ਜਿਹੜੀ ਤੁਸੀਂ ਪਾਰਟੀ ਦਾ ਆਗਾਜ਼ ਕੀਤਾ ਹੈ, ਇਸ ਪਾਰਟੀ ਦਾ ਆਗਾਜ਼ ਕਰਨ ਦੀ ਜ਼ਰੂਰਤ ਕਿਉਂ ਪਈ?
ਖੇਤਰੀ ਪਾਰਟੀ ਬੜੀ ਜ਼ਰੂਰੀ ਆ। ਤੇ ਜਿਹੜਾ ਸਾਡਾ ਪਹਿਲਾ ਅਕਾਲੀ ਦਲ ਸੀ ਉੱਨੀ ਸੌ ਵੀਹ ਦੇ ਵਿੱਚ ਹੋਂਦ ਦੇ ਵਿੱਚ ਆਇਆ, ਉਹ ਅਕਾਲੀ ਦਲ ਕਿਤੇ ਨਾ ਕਿਤੇ ਬਾਦਲ ਦਲ, ਕਿਤੇ ਨਾ ਕਿਤੇ ਬਲੈਕੀਏ, ਕਿਤੇ ਨਾ ਕਿਤੇ ਉਹ ਬਿਲਡਰ ਠੇਕੇਦਾਰ, ਕਿਤੇ ਨਾ ਕਿਤੇ ਉਹ ਇਹ ਚੀਜ਼ ਬਣ ਬਣ ਕੇ ਰਹਿ ਗਿਆ, ਉਹਦੇ 'ਚ ਉਹ ਅਕਾਲੀ ਖਤਮ ਹੋ ਗਏ।
ਭਾਈ ਅਮ੍ਰਿਤਪਾਲ ਸਿੰਘ ਦੀ ਪਾਰਟੀ ਜਿਸ ਪਾਸੇ ਨੂੰ ਪੋਲੀਟੀਕਲ ਤੌਰ ਤੇ ਜਾਂਦੀ ਹੋਈ ਨਜ਼ਰ ਆ ਰਹੀ ਹੈ, ਲੱਗਦਾ ਨਹੀਂ ਕਿ ਇਹ ਜਿਹੜਾ ਕੰਮ ਸੀ ਭਾਈ ਅਮ੍ਰਿਤਪਾਲ ਸਿੰਘ ਨੂੰ ਸਭ ਤੋਂ ਪਹਿਲਾਂ ਹੀ ਪੰਜਾਬ ਦੇ ਵਿੱਚ ਵਿਚਰਦਿਆਂ ਹੋਇਆਂ ਹੀ ਕਰ ਲੈਣਾ ਚਾਹੀਦਾ ਸੀ?
ਭਾਈ ਅਮ੍ਰਿਤਪਾਲ ਕੋਈ ਸਿਆਸਤ ਕਰਨ ਨਹੀਂ ਹੈ।
ਹੂੰ
ਭਾਈ ਅਮ੍ਰਿਤਪਾਲ ਕੋਈ ਕੁਰਸੀ ਤੇ ਕਾਮਯਾਬ ਹੋਣ ਨਹੀਂ ਸੀ ਆਇਆ, ਕੋਈ ਵੋਟਾਂ ਲੜਨ ਨਹੀਂ ਸੀ ਆਇਆ। ਜੇ ਵੋਟਾਂ ਲੜਨ ਆਇਆ ਹੁੰਦਾ ਤੇ ਆਉਂਦੇ ਹੀ ਪਾਰਟੀ ਬਣਾਉਂਦਾ।
ਕੀ ਲੱਗਦਾ ਕਿ ਸੱਤਾ ਆਉਂਦੇ ਸਾਰ ਉਹਨਾਂ ਬੰਦੀ ਸਿੰਘਾਂ ਦੀ ਰਿਹਾਈ ਦੇ ਨਾਲ ਨਾਲ ਸਿੱਖਾਂ ਦੀਆਂ ਪ੍ਰਮੁੱਖ ਮੰਗਾਂ ਅਣਗੌਲਿਆਂ ਕਿਉਂ ਹੋ ਜਾਂਦੀਆਂ ਜਦੋਂ ਕੁਰਸੀ ਪ੍ਰਾਪਤ ਹੋ ਜਾਂਦੀ ਆ?
ਉਹ ਉਹਨਾਂ ਦਾ ਮਕਸਦ ਕੀ ਸੀ ਵੀ ਕੁਰਸੀ ਤੇ ਕਾਮਯਾਬ ਹੋਣਾ।
ਹੂੰ
ਜਦੋਂ ਆਪਾਂ ਉਸ ਮਕਸਦ ਨਾਲ ਕੰਮ ਕਰਾਂਗੇ ਤੇ ਉਹ ਸਾਡਾ ਮਕਸਦ ਪੂਰਾ ਹੋਇਆ ਤੇ ਸਾਰੇ ਵਾਅਦੇ ਸਾਰਾ ਕੁਝ ਖਤਮ। ਹੁਣ ਉਹਨਾਂ ਦਾ ਮਕਸਦ ਸੀ, ਉਹਨਾਂ ਨੇ ਵਾਅਦੇ ਕੀਤੇ, ਉਹਨਾਂ ਨੇ ਹਰ ਮੋਰਚੇ ਦੇ ਵਿੱਚ ਹਾਜ਼ਰੀ ਭਰੀ, ਆ ਕੇ ਥੱਲੇ ਭੁੰਜੇ ਚੌਂਕੜੀ ਵੀ ਮਾਰੀ ਭਗਵੰਤ ਮਾਨ ਨੇ, ਪਰ ਜਦੋਂ ਸੱਤਾ ਤੇ ਕਾਮਯਾਬ ਹੋਏ ਉਹਨਾਂ ਦਾ ਜਿਹੜਾ ਮਕਸਦ ਸੀ ਉਹ ਪੂਰਾ ਹੋਇਆ ਤੇ ਸਾਰਾ ਕੁਝ ਭੁੱਲ ਗਏ। ਸਾਡੀ ਪਾਰਟੀ ਦਾ ਲੀਡਰ ਉਹ ਆ ਜਿਹਨੇ ਬਿਨਾਂ ਕਿਸੇ ਤਾਕਤ ਦੇ, ਬਿਨਾਂ ਕਿਸੇ ਕੁਰਸੀ ਦੇ ਆ ਕੇ ਪੰਜਾਬ ਦੇ ਵਿੱਚ ਕੰਮ ਕੀਤਾ, ਨਸ਼ਿਆਂ ਦੀ ਚੱਲ ਰਹੀ ਲਹਿਰ ਨੂੰ ਠੱਲ ਪਾਈ, ਉਹਨੇ ਪੰਜਾਬ ਦੀ ਨੌਜਵਾਨੀ ਨੂੰ ਨਸ਼ਿਆਂ ਦੀ ਦਲਦਲ ਦੇ ਵਿੱਚੋਂ ਕੱਢਿਆ। ਤੇ ਅੱਜ ਵਾਲੇ ਲੀਡਰ ਕੀ ਕਰਦੇ ਆ? ਇਹ ਝੂਠੇ ਵਾਅਦੇ ਕਰਦੇ ਆ ਵੀ ਸਾਨੂੰ ਕੁਰਸੀ ਤੇ ਕਾਮਯਾਬ ਕਰੋ, ਅਸੀਂ ਫਿਰ ਪੰਜਾਬ ਦੀ ਭਲਾਈ ਕਰਾਂਗੇ।
ਤੁਹਾਡੀ ਪਾਰਟੀ ਦਾ ਕਿਸੇ ਸਿਆਸੀ ਪਾਰਟੀ ਦੇ ਨਾਲ, ਸਿਆਸੀ ਧਿਰ ਦੇ ਨਾਲ ਕੋਈ ਮਤਭੇਦ ਵੀ ਹੈ?
ਜਿਹੜੀਆਂ ਵੇਖੋ, ਜੇ ਮਤਭੇਦ ਨਾ ਹੁੰਦੇ ਸਿਆਸੀ ਧਿਰਾਂ ਦੇ ਨਾਲ, ਜੇ ਮਤਭੇਦ ਨਾ ਹੁੰਦੇ ਤੇ ਅਸੀਂ ਸਿਆਸਤ 'ਚ ਆਉਣਾ ਹੀ ਨਹੀਂ ਸੀ।
ਹੂੰ ਕਿ ਅਕਾਲੀ ਦਲ ਉਹਨਾਂ ਚੀਜ਼ਾਂ ਤੇ ਖਰਾ ਨਹੀਂ ਉਤਰ ਸਕਿਆ ਜਿਹੜੀਆਂ ਚੀਜ਼ਾਂ ਨੂੰ ਲੈ ਕੇ ਅਕਾਲੀ ਦਲ ਹੋਂਦ ਵਿੱਚ ਆਇਆ ਸੀ?
ਅਕਾਲੀ ਦਲ ਵੇਖੋ, ਅਕਾਲੀ ਦਲ ਅਕਾਲੀ ਦਲ ਹੀ ਨਹੀਂ ਰਿਹਾ। ਸਭ ਤੋਂ ਵੱਡੀ ਗੱਲ ਇਹ ਵੀ ਅਕਾਲੀ ਦਲ ਅਕਾਲੀ ਦਲ ਹੀ ਨਹੀਂ ਰਿਹਾ, ਉਹ ਬਾਦਲ ਦਲ ਬਣ ਗਿਆ।
ਹੂੰ
ਤੇ ਉਹਨਾਂ ਚੀਜ਼ਾਂ ਤੇ ਖਰਾ ਤੇ ਤਾਂ ਉਤਰੂਗਾ ਨਾ ਜੇ ਉਹ ਅਕਾਲੀ ਦਲ ਰਹੂਗਾ, ਉਹ ਤੇ ਗੈਂਗਸਟਰ ਦਲ ਬਣ ਗਿਆ।
ਲੱਗਦਾ ਨਹੀਂ ਕਿ ਮੁਆਫੀਨਾਮੇ ਤੋਂ ਬਾਅਦ ਕਿਤੇ ਨਾ ਕਿਤੇ ਸੁਖਬੀਰ ਸਿੰਘ ਬਾਦਲ ਦੇ ਬਿਆਨਾਂ ਦੇ ਵਿੱਚ ਜਾਂ ਸੋਚ ਦੇ ਵਿੱਚ ਤਬਦੀਲੀ ਆਈ ਨਜ਼ਰ ਆਉਂਦੀ ਹੈ?
ਵੇਖੋ ਜੀ, ਜਿਹੜੇ ਉਹਨੇ ਗੁਨਾਹ ਕੀਤੇ ਆ ਨਾ, ਉਹ ਗੁਨਾਹ ਬਖਸ਼ਣ ਯੋਗ ਨਹੀਂ ਆ।
ਹੂੰ
ਤੇ ਉਹ ਬਖਸ਼ੇ ਵੀ ਉਦੋਂ ਜਾਂਦੇ ਜਦੋਂ ਬੰਦਾ ਅੰਦਰੋਂ ਵਾਕਿਆ ਹੀ ਉਹ ਉਹਨਾਂ ਨੂੰ ਕਬੂਲ ਕਰਦਾ। ਉਹ ਤਾਂ ਕਹਿੰਦਾ ਵੀ ਮੇਰਾ ਕੋਈ ਕਸੂਰ ਨਹੀਂ ਸੀ, ਉਹਨੇ ਬਿਆਨ ਦਿੱਤਾ ਵੀ ਮੇਰਾ ਕੋਈ ਕਸੂਰ ਨਹੀਂ ਸੀ, ਮੈਂ ਤੇ ਉੱਥੇ ਹੈ ਵੀ ਨਹੀਂ ਸੀ ਮੌਜੂਦ, ਪਰ ਮੈਂ ਫਿਰ ਵੀ ਆਪਣੀ ਝੋਲੀ ਗੁਨਾਹ ਪਵਾਏ।
ਹੂੰ
ਮਤਲਬ ਕਿ ਬੰਦਾ ਕਹਿ ਰਿਹਾ ਵੀ ਮੈਂ ਬੇਕਸੂਰ ਆ, ਮੇਰੇ ਤੇ ਧੱਕੇ ਨਾਲ ਇਲਜ਼ਾਮ ਲਾਏ ਗਏ। ਹੁਣ ਹਰ ਕਿਸੇ ਬੰਦੇ ਨੂੰ ਪਤਾ ਵੀ ਅਕਾਲੀ ਦਲ ਨੇ ਆਪਾਂ ਉੱਨੀ ਸੌ ਅਠੱਤਰ ਤੋਂ ਲੈ ਕੇ ਚੱਲ ਜਾਈਏ ਤੇ ਅੱਜ ਤੱਕ ਪੰਥ ਨਾਲ ਧਰੋਹ ਕਮਾਇਆ।
T V84 ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਬਹੁਤ ਸਾਰੀਆਂ ਧਿਰਾਂ ਦੇ ਵੱਲੋਂ ਤੇ ਬਹੁਤ ਸਾਰੇ ਪੰਜਾਬ ਦੇ ਬੁੱਧੀਜੀਵੀਆਂ ਦੇ ਵੱਲੋਂ ਜ਼ਿਕਰ ਕੀਤਾ ਜਾਂਦਾ ਹੈ ਕਿ ਜਦੋਂ ਤੱਕ ਪੰਜਾਬ ਦੀ ਖੇਤਰੀ ਪਾਰਟੀ ਸੱਤਾ ਵਿੱਚ ਨਹੀਂ ਆਊਗੀ, ਉਦੋਂ ਤੱਕ ਪੰਜਾਬ ਦੀਆਂ ਜਿਹੜੀਆਂ ਵੱਡੀਆਂ ਚੁਣੌਤੀਆਂ ਨੇ ਉਹਨਾਂ ਦਾ ਹੱਲ ਨਹੀਂ ਹੋ ਸਕਦਾ। ਪਿਛਲੇ ਦਿਨਾਂ ਦੇ ਵਿੱਚ ਇਤਿਹਾਸਕ ਦਿਹਾੜੇ ਉੱਪਰ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਦੇ ਉੱਪਰ ਇੱਕ ਨਵੀਂ ਪੰਜਾਬ ਦੀ ਪਾਰਟੀ ਦੇ ਵੱਲੋਂ ਆਗਾਜ਼ ਕੀਤਾ ਗਿਆ, ਜਿਹਦੇ ਵਿੱਚ ਅਕਾਲੀ ਦਲ ਵਾਰਸ ਪੰਜਾਬ ਦੇ ਭਾਈ ਅਮ੍ਰਿਤਪਾਲ ਸਿੰਘ ਦੀ ਜਿਹੜੀ ਜਥੇਬੰਦੀ ਹੈ, ਜਿਹੜੀ ਕਿ ਪੋਲੀਟੀਕਲ ਤੌਰ ਤੇ ਪੰਜਾਬ ਦੀਆਂ ਸਿਆਸੀ ਸਫਾਵਾਂ ਦੇ ਵਿੱਚ ਵਿਚਰ ਵਿਚਰੂਗੀ, ਉਹਨਾਂ ਦੇ ਵੱਲੋਂ ਐਲਾਨ ਕੀਤਾ ਗਿਆ। ਇਸੇ ਵਿਸ਼ੇ ਦੇ ਉੱਪਰ ਗੱਲਬਾਤ ਕਰਾਂਗੇ ਔਰ ਇਸੇ ਪਾਰਟੀ ਦੇ ਨਾਲ ਜੁੜੇ ਹੋਏ ਰਜਿੰਦਰ ਸਿੰਘ ਤਲਵੰਡੀ ਸਪੋਕਸਪਰਸਨ ਮੇਰੇ ਨਾਲ ਨੇ, ਗੱਲਬਾਤ ਕਰਦੇ। ਬਾਈ ਜੀ, ਸਵਾਗਤ ਹੈ ਸਭ ਤੋਂ ਪਹਿਲਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਬਾਈ ਜੀ, ਸਭ ਤੋਂ ਪਹਿਲਾਂ ਤਾਂ ਬਹੁਤ ਸਾਰੇ ਲੋਕਾਂ ਦਾ ਸਵਾਲ ਹੈ ਕਿ ਜਿਹੜੀ ਤੁਸੀਂ ਪਾਰਟੀ ਦਾ ਆਗਾਜ਼ ਕੀਤਾ ਹੈ, ਇਸ ਪਾਰਟੀ ਦਾ ਆਗਾਜ਼ ਕਰਨ ਦੀ ਜ਼ਰੂਰਤ ਕਿਉਂ ਪਈ ਆ?
ਇਹ ਦੇਖੋ ਜੀ, ਲੋਕਾਂ ਦਾ ਸਵਾਲ ਨਹੀਂ, ਇਹ ਲੋਕ ਆਵਾਜ਼ ਸੀ।
ਹੂੰ
ਲੋਕਾਂ ਦੀ ਆਵਾਜ਼ ਸੀ ਵੀ ਕੋਈ ਨਾ ਕੋਈ ਖੇਤਰੀ ਪਾਰਟੀ, ਸਾਡੀ ਆਪਣੀ ਪਾਰਟੀ ਵੀ ਜਾਂ ਕੋਈ ਅਕਾਲੀ ਦਲ ਹੋਂਦ ਚ ਆਉਣਾ ਚਾਹੀਦਾ, ਕਿਉਂਕਿ ਤੁਹਾਨੂੰ ਪਤਾ ਵੀ ਜਿਹੜਾ ਅਕਾਲੀ ਦਲ ਸੀ ਉਹ ਬਾਦਲ ਦਲ ਬਣ ਚੁੱਕਾ ਹੈ।
ਹੂੰ
ਤੇ ਇਸ ਕਰਕੇ ਇਹ ਲੋਕਾਂ ਦਾ ਸਵਾਲ ਤਾਂ ਨਹੀਂ ਹੋ ਸਕਦਾ, ਚਲੋ ਮੀਡੀਆ ਦਾ ਸਵਾਲ ਹੋ ਸਕਦਾ, ਇਹ ਲੋਕ ਆਵਾਜ਼ ਹੀ ਸੀ, ਲੋਕਾਂ ਦੀ ਪਾਰਟੀ ਹੈ।
ਹੂੰ ਕਿਹੜੀਆਂ ਕਿਹੜੀਆਂ ਚੀਜ਼ਾਂ ਦੇ ਉੱਪਰ ਕੰਮ ਕਰੋਗੇ ਜੇ ਤੁਹਾਨੂੰ ਲੋਕ ਫਤਵਾ ਦਿੰਦੇ ਆ ਜਾਂ ਤੁਸੀਂ ਲੋਕਾਂ ਦੇ ਵਿੱਚ ਜਾ ਕੇ ਵਿਚਰਦੇ ਹੋ, ਤੇ ਖਾਸ ਤੌਰ ਤੇ ਕਿਹੜੇ ਏਜੰਡੇ ਲੈ ਕੇ ਤੁਰੇ ਹੋ ਕਿ ਉਹਨਾਂ ਮੰਗਾਂ ਦੀ ਜਾਂ ਜਿਹੜੀ ਉਹ ਏਜੰਡਿਆਂ ਦੀ ਪੂਰਤੀ ਵਾਸਤੇ ਤੁਸੀਂ ਕਾਰਜਸ਼ੀਲ ਹੋਵੋਗੇ?
ਹਾਂਜੀ। ਵੇਖੋ ਜੀ, ਸਭ ਤੋਂ ਪਹਿਲਾਂ ਤੇ ਜਦੋਂ ਆਪਾਂ ਪੰਜਾਬ ਵੱਲ ਝਾਤੀ ਮਾਰਦੇ ਹਾਂ ਤੇ ਨਸ਼ੇ ਦੀ ਜਿਹੜੀ ਦਲਦਲ ਆ, ਨਸ਼ਾ ਇੱਕ ਇਹੋ ਜਿਹਾ ਮੁੱਦਾ ਵਾ ਜਿਹੜਾ ਸਾਡੇ ਸਾਹਮਣੇ ਆਉਂਦਾ ਵੀ ਜਿਹਦੇ ਤੇ ਕੰਮ ਕਰਨਾ ਚਾਹੀਦਾ, ਜਿਹੜਾ ਪੰਜਾਬ ਦੇ ਭਵਿੱਖ ਨੂੰ ਖਾ ਰਿਹਾ ਹੈ, ਜਿਹੜਾ ਪੰਜਾਬ ਦੀ ਨੌਜਵਾਨੀ ਨੂੰ ਗਲਤਾਨ ਕਰ ਰਿਹਾ ਹੈ।
ਹੂੰ
ਕਿਉਂਕਿ ਜਿਹੜੇ ਸਾਡੀ ਪਾਰਟੀ ਦੇ ਆਪਣੇ ਮੁੱਖ ਚਿਹਰੇ ਆ ਭਾਈ ਅਮ੍ਰਿਤਪਾਲ ਸਿੰਘ ਜੀ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨਜ਼ਰਬੰਦ ਆ। ਉਹ ਵੀ ਇਸੇ ਕਰਕੇ ਨਜ਼ਰਬੰਦ ਆ ਕਿਉਂਕਿ ਉਹਨਾਂ ਨੇ ਆ ਕੇ ਨਸ਼ਿਆਂ ਤੇ ਕੰਮ ਕੀਤਾ, ਉਹਨਾਂ ਨੇ ਆ ਕੇ ਨਸ਼ਿਆਂ ਦੀ ਦਲਦਲ ਦੇ ਵਿੱਚੋਂ ਨੌਜਵਾਨਾਂ ਨੂੰ ਕੱਢਿਆ, ਅੰਮ੍ਰਿਤ ਸੰਚਾਰ ਕਰਾਇਆ। ਤੇ ਜਿਹੜੇ ਇਹ ਜਿੰਨੀਆਂ ਵੀ ਸਰਕਾਰਾਂ, ਇਹਨਾਂ ਸਾਰੀਆਂ ਸਰਕਾਰਾਂ ਦੀਆਂ ਫੈਕਟਰੀਆਂ ਵਾ ਪੰਜਾਬ ਦੇ ਪਿੰਡਾਂ ਪਿੰਡਾਂ ਦੇ ਵਿੱਚ ਚਿੱਟੇ ਦੀਆਂ, ਸਮੈਕ ਦੀਆਂ, ਹੀਰੋਇਨ ਦੀਆਂ, ਉਹ ਫੈਕਟਰੀਆਂ ਨੂੰ ਜਦੋਂ ਇਹਨਾਂ ਨੂੰ ਪਤਾ ਲੱਗਾ ਵੀ ਹੁਣ ਜਿੰਦਰੇ ਵੱਜਣੇ ਸ਼ੁਰੂ ਹੋ ਗਏ ਆ, ਜਿਹੜੀ ਪੰਜਾਬ ਦੀ ਨੌਜਵਾਨੀ ਆ ਉਹ ਠੇਕਿਆਂ ਤੋਂ ਉੱਠ ਕੇ ਗੁਰੂ ਘਰਾਂ 'ਚ ਬਹਿਣ ਲੱਗ ਪਈ ਆ, ਜਿਹੜੀ ਪੰਜਾਬ ਦੀ ਨੌਜਵਾਨੀ ਉਹ ਨਾਈ ਦੀਆਂ ਦੁਕਾਨਾਂ ਤੋਂ ਉੱਠ ਕੇ ਅਨੰਦਪੁਰ ਘਰ ਵਾਪਸੀ ਅੰਮ੍ਰਿਤ ਸੰਚਾਰ ਅੰਮ੍ਰਿਤ ਛਕ ਕੇ ਤੇ ਆਪਣਾ ਦਾੜੇ ਕੇਸ ਵਾਲੇ ਹੋਣ ਲੱਗ ਪਏ ਆ। ਜਦੋਂ ਇਹਨਾਂ ਨੂੰ ਇਹ ਚੀਜ਼ਾਂ ਬਾਰੇ ਪਤਾ ਲੱਗਾ ਤੇ ਉਦੋਂ ਫਿਰ ਇਹਨਾਂ ਨੇ ਭਾਈ ਅਮ੍ਰਿਤਪਾਲ ਤੇ ਨਜਾਇਜ਼ ਤੌਰ ਤੇ ਦੋ ਵਾਰੀ ਐਨ ਐਸ ਏ ਲਾਤੀ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨਜ਼ਰਬੰਦ ਕੀਤਾ ਹੈ। ਤੇ ਉਦੋਂ ਵੀ ਫਿਰ ਲੋਕਾਂ ਨੇ ਬਹੁਤ ਚਿਰ ਆਪਣੇ ਧਰਨੇ ਮੁਜ਼ਾਹਰੇ ਕੀਤੇ, ਆਪਣੇ ਇੱਥੇ ਧਰਨੇ ਮੁਜ਼ਾਹਰੇ ਹੋਏ, ਉਦੋਂ ਵੀ ਲੋਕਾਂ ਤੇ ਤਸ਼ੱਦਦ ਕੀਤਾ ਗਿਆ। ਤੇ ਬਾਅਦ ਦੇ ਵਿੱਚ ਲੋਕਾਂ ਨੇ ਫਿਰ ਇੱਕ ਲੋਕ ਆਵਾਜ਼, ਇੱਕ ਜਿਹੜਾ ਉਹਨਾਂ ਦਾ ਹੱਕ ਸੀ, ਉਹਨੇ ਪ੍ਰੋਟੈਸਟ ਕੀਤਾ ਵੀ ਸ਼ਾਇਦ ਭਾਈ ਅਮ੍ਰਿਤਪਾਲ ਤੇ ਜਿਹੜੀ ਨਜਾਇਜ਼ ਐਨ ਐਸ ਏ ਲਾਈ ਉਹ ਟੁੱਟ ਜੇ, ਪਰ ਨਹੀਂ ਟੁੱਟੀ। ਫਿਰ ਲੋਕ ਆਵਾਜ਼ ਉਹਨਾਂ ਨੇ ਕਿਹਾ ਵੀ ਇਲੈਕਸ਼ਨ ਦੇ ਵਿੱਚ ਐਮਪੀ ਇਲੈਕਸ਼ਨ ਲੜੋ, ਲੋਕਾਂ ਨੇ ਦੋ ਲੱਖ ਦੀ ਲੀਡ ਦੇ ਨਾਲ ਭਾਈ ਅਮ੍ਰਿਤਪਾਲ ਨੂੰ ਜਿਤਾਇਆ।
ਹੁਣ ਉਸ ਤੋਂ ਬਾਅਦ ਜਦੋਂ ਫਿਰ ਇਹਨਾਂ ਨੇ ਆਸ ਸੀ ਵੀ ਭਾਈ ਅਮ੍ਰਿਤਪਾਲ ਉਹ ਬੰਦਾ ਬਾਹਰ ਆ ਜਾਊਗਾ, ਉਹ ਆ ਕੇ ਜਿਹੜਾ ਪੰਜਾਬ ਦੀ ਨੌਜਵਾਨੀ ਨਸ਼ਿਆਂ ਦੇ ਵਿੱਚ ਖਚਤ ਹੋ ਰਹੀ ਆ, ਆ ਕੇ ਇਸ ਚੀਜ਼ ਤੇ ਕੰਮ ਕਰੂਗਾ, ਅੰਮ੍ਰਿਤ ਸੰਚਾਰ ਕਰਾਊਗਾ, ਨੌਜਵਾਨੀ ਨੂੰ ਬਚਾਊਗਾ, ਭਾਵੇਂ ਉਹ ਸਿੱਖਾਂ ਦੇ ਮੁੰਡੇ ਆ, ਭਾਵੇਂ ਕਿਸੇ ਹੋਰ ਧਰਮ ਹਿੰਦੂਆਂ ਦੇ ਮੁੰਡੇ ਆ, ਸਾਰਿਆਂ ਦਾ ਭਲਾ ਕੀਤਾ ਭਾਈ ਅਮ੍ਰਿਤਪਾਲ ਨੇ ਤੇ ਸਾਰਿਆਂ ਨੇ ਭਾਈ ਅਮ੍ਰਿਤਪਾਲ ਦਾ ਸਾਥ ਦਿੱਤਾ।
ਹੂੰ
ਪਰ ਸਰਕਾਰ ਨੇ ਫਿਰ ਲੋਕਾਂ ਨੂੰ ਪਰੇ ਰੱਖ ਕੇ, ਲੋਕਾਂ ਦੀ ਆਵਾਜ਼ ਨੂੰ, ਲੋਕਾਂ ਦੀ ਮੰਗ ਨੂੰ ਪਰੇ ਰੱਖ ਕੇ ਭਾਈ ਅਮ੍ਰਿਤਪਾਲ ਨੂੰ ਨਹੀਂ ਛੱਡਿਆ ਤੇ ਫਿਰ ਲੋਕਾਂ ਦੀ ਆਵਾਜ਼ ਸੀ ਵੀ ਅੱਜ ਅਕਾਲੀ ਦਲ ਵਾਰਸ ਪੰਜਾਬ ਦੇ ਬਣ ਗਿਆ। ਇੱਕ ਤੇ ਇਸ ਚੀਜ਼ ਕਰਕੇ ਤੇ ਦੂਜਾ ਕਿਉਂਕਿ ਅਕਾਲੀ ਦਲ ਬੜਾ ਜ਼ਰੂਰੀ ਆ, ਖੇਤਰੀ ਪਾਰਟੀ ਬੜੀ ਜ਼ਰੂਰੀ ਆ।
ਹੂੰ
ਤੇ ਜਿਹੜਾ ਸਾਡਾ ਪਹਿਲਾ ਅਕਾਲੀ ਦਲ ਸੀ ਉੱਨੀ ਸੌ ਵੀਹ ਦੇ ਵਿੱਚ ਹੋਂਦ ਦੇ ਵਿੱਚ ਆਇਆ, ਉਹ ਅਕਾਲੀ ਦਲ ਕਿਤੇ ਨਾ ਕਿਤੇ ਬਾਦਲ ਦਲ, ਕਿਤੇ ਨਾ ਕਿਤੇ ਬਲੈਕੀਏ, ਕਿਤੇ ਨਾ ਕਿਤੇ ਉਹ ਬਿਲਡਰ ਠੇਕੇਦਾਰ, ਕਿਤੇ ਨਾ ਕਿਤੇ ਉਹ ਇਹ ਚੀਜ਼ ਬਣ ਬਣ ਕੇ ਰਹਿ ਗਿਆ, ਉਹਦੇ 'ਚ ਉਹ ਅਕਾਲੀ ਖਤਮ ਹੋ ਗਏ। ਤਾਂ ਕਰਕੇ ਇਹ ਇੱਕ ਲੋਕ ਆਵਾਜ਼ ਸੀ ਵੀ ਅੱਜ ਅਕਾਲੀ ਦਲ ਵਾਰਸ ਪੰਜਾਬ ਦੇ ਹੋਂਦ 'ਚ ਆਇਆ। ਤੇ ਅਸੀਂ ਇਹਨਾਂ ਮੁੱਦਿਆਂ ਤੇ ਹੀ, ਨਸ਼ੇ ਦਾ ਹੋ ਗਿਆ, ਜਿਵੇਂ ਪੰਜਾਬ ਦਾ ਯੂਥ ਆਪਣਾ ਪ੍ਰਵਾਸ ਕਰ ਰਿਹਾ ਹੈ, ਇਸ ਮੁੱਦੇ ਤੇ ਗੱਲ ਕਰਾਂਗੇ ਵੀ ਪੰਜਾਬ ਦੇ ਯੂਥ ਨੂੰ ਇੱਥੇ ਹੀ ਰੋਜ਼ਗਾਰ ਪੈਦਾ ਹੋਵੇ, ਇੱਥੇ ਹੀ ਵਿੱਦਿਅਕ ਅਦਾਰੇ ਇਹੋ ਜਿਹੇ ਹੋਣ, ਇੱਥੇ ਰੋਜ਼ਗਾਰ ਇਹੋ ਜਿਹਾ ਹੋਵੇ ਵੀ ਪੰਜਾਬ ਦੇ ਨੌਜਵਾਨ ਨੂੰ ਬਾਹਰ ਜਾਣ ਦੀ ਲੋੜ ਨਾ ਪਵੇ।
ਹੂੰ ਹੂੰ
ਦੂਜੀ ਤੀਜੀ ਗੱਲ ਵੀ ਜਿਵੇਂ ਪੰਜਾਬ ਦਾ ਕਿਸਾਨ ਦਿੱਲੀ ਦੇ ਬਾਰਡਰ ਤੇ ਜਾ ਕੇ ਉੱਥੇ ਧਰਨੇ ਤੇ ਬੈਠਾ ਹੈ, ਉਹਦੇ ਤੇ ਗੋਲੀਬਾਰੀ, ਉਹਦੇ ਤੇ ਤਸ਼ੱਦਦ ਹੋ ਰਿਹਾ, ਉਹ ਡਾਂਗ ਸੋਟਾ ਖਾ ਰਿਹਾ ਪੁਲਿਸ ਤੋਂ, ਉਹਨਾਂ ਕਿਸਾਨੀ ਦੇ ਮੁੱਦੇ ਨੂੰ ਹੱਲ ਕੀਤਾ ਜਾਵੇ। ਚੌਥੀ ਗੱਲ ਵੀ ਜਿਹੜਾ ਬੇਅਦਬੀਆਂ ਦਾ ਸਾਡਾ ਪੰਥਕ ਤੌਰ ਤੇ ਇੱਕ ਪਹਿਲੇ ਨੰਬਰ ਤੇ ਪਹਿਲੇ ਤੌਰ ਤੇ ਹੱਲ ਕਰਨ ਵਾਲਾ ਮਸਲਾ ਬੇਅਦਬੀਆਂ ਦਾ ਮੁੱਦਾ, ਉਹਦੇ ਤੇ ਗੱਲਬਾਤ ਕੀਤੀ ਜਾਵੇ।
ਹੂੰ
ਦੂਜੀ ਗੱਲ ਵੀ ਜਿਹੜਾ ਆਪਣਾ ਬੰਦੀ ਸਿੰਘਾਂ ਦਾ ਮਸਲਾ ਹੈ, ਆਹ ਹਾਲ ਦੇ ਵਿੱਚ ਬਾਪੂ ਸੂਰਤ ਸਿੰਘ ਜੀ ਹੁਣ ਚੜ੍ਹਾਈ ਕਰ ਗਏ, ਉਹਨਾਂ ਨੇ ਇੱਕ ਆਵਾਜ਼ ਬੁਲੰਦ ਕੀਤੀ ਸੀ, ਉਹ ਕੌਮੀ ਇਨਸਾਫ ਮੋਰਚਾ ਲੱਗਾ ਹੈ, ਉਹਦੇ ਤੇ ਕੋਈ ਨਿਆਂ ਨਹੀਂ ਉਹ ਕੀਤਾ ਜਾ ਰਿਹਾ, ਉੱਤੋਂ ਸਗੋਂ ਤਸ਼ੱਦਦ ਕੀਤਾ ਜਾ ਰਿਹਾ, ਉੱਥੇ ਗੋਲੀਬਾਰੀ ਕੀਤੀ ਗਈ ਕੌਮੀ ਇਨਸਾਫ ਮੋਰਚੇ ਦੇ ਵਿੱਚ।
ਹੂੰ
ਹੋਰ ਪਤਾ ਨਹੀਂ ਕਿੰਨੀਆਂ ਜਗ੍ਹਾ ਤੇ ਆ ਟਾਵਰ ਤੇ ਸਾਡਾ ਇੱਕ ਸਿੰਘ ਬੈਠਾ ਹੈ, ਥਾਂ ਥਾਂ ਤੇ ਮੋਰਚੇ ਲੱਗੇ ਆ। ਇਹਨਾਂ ਮੁੱਦਿਆਂ ਤੇ ਅਸੀਂ ਕੰਮ ਕਰਾਂਗੇ। ਪੰਜਾਬ ਦੇ ਪਾਣੀਆਂ ਦਾ ਮੁੱਦਾ ਹੈ, ਪੰਜਾਬ ਦੇ ਰੋਜ਼ਗਾਰ ਦਾ ਜਿਹੜਾ ਸਰਕਾਰ ਦਾ ਜਿਹੜਾ ਪ੍ਰਸ਼ਾਸਨ ਹੈ, ਢਾਂਚਾ ਜਿਹੜਾ ਉਹ ਭ੍ਰਿਸ਼ਟਾਚਾਰ ਹੋ ਚੁੱਕਾ ਹੈ, ਰਿਸ਼ਵਤਖੋਰੀ, ਇਹੋ ਜਿਹੀ ਅਸੀਂ ਜਿਹੜੀ ਪੰਜਾਬ ਦੇ ਮੱਥੇ ਤੇ ਕਲੰਕ ਲੱਗ ਚੁੱਕੇ ਆ ਇਹਨਾਂ ਸਰਕਾਰਾਂ ਦੀਆਂ ਨਾਕਾਮਯਾਬੀਆਂ ਕਰਕੇ, ਇਹ ਸਾਰਾ ਅਸੀਂ ਸਵਾਰਾਂਗੇ ਤੇ ਦੁਬਾਰਾ ਤੋਂ ਇੱਕ ਪੰਜਾਬ ਨੂੰ ਖੁਸ਼ਹਾਲ ਪੰਜਾਬ ਬਣਾਵਾਂਗੇ।
ਹੂੰ
ਕਿਉਂਕਿ ਜਦੋਂ ਅਸੀਂ ਐਲਾਨ ਕੀਤਾ ਸੀ ਤੇ ਉਹ ਕਾਨਫਰੰਸ ਦਾ ਨਾਮ ਵੀ ਪੰਥ ਬਚਾਓ ਤੇ ਪੰਜਾਬ ਬਚਾਓ ਰੱਖਿਆ ਸੀ, ਤੇ ਉਹਨਾਂ ਉਸ ਨਾਂ ਦੇ ਆਧਾਰ ਤੇ ਅਸੀਂ ਇਹ ਪਾਰਟੀ ਦਾ ਆਗਾਜ਼ ਕੀਤਾ ਤੇ ਉਹਦੇ ਆਧਾਰ ਤੇ ਕਾਰਜ ਕਰਾਂਗੇ।
ਹੂੰ ਹੂੰ ਜਿਸ ਪਾਸੇ ਇੰਨਾ ਜ਼ਿਆਦਾ ਤਸ਼ੱਦਦ ਸਹਿਣ ਤੋਂ ਬਾਅਦ ਜਾਂ ਇੰਨੀਆਂ ਜ਼ਿਆਦਤੀਆਂ ਹੋਣ ਤੋਂ ਬਾਅਦ ਭਾਈ ਅਮ੍ਰਿਤਪਾਲ ਸਿੰਘ ਦੀ ਪਾਰਟੀ ਜਿਸ ਪਾਸੇ ਨੂੰ ਪੋਲੀਟੀਕਲ ਤੌਰ ਤੇ ਜਾਂਦੀ ਹੋਈ ਨਜ਼ਰ ਆ ਰਹੀ ਹੈ, ਲੱਗਦਾ ਨਹੀਂ ਕਿ ਇਹ ਜਿਹੜਾ ਕੰਮ ਸੀ ਭਾਈ ਅਮ੍ਰਿਤਪਾਲ ਸਿੰਘ ਨੂੰ ਸਭ ਤੋਂ ਪਹਿਲਾਂ ਹੀ ਪੰਜਾਬ ਦੇ ਵਿੱਚ ਵਿਚਰਦਿਆਂ ਹੋਇਆਂ ਹੀ ਕਰ ਲੈਣਾ ਚਾਹੀਦਾ ਸੀ, ਜਾਂ ਜਿਹੜੀਆਂ ਹੋਰ ਚੀਜ਼ਾਂ ਸੀ ਉਹਨਾਂ ਨੂੰ ਬਾਅਦ ਵਿੱਚ ਤਰਜੀਹ ਦੇਣਾ ਚਾਹੀਦਾ ਸੀ?
ਬਿਲਕੁਲ ਜੀ, ਇਹ ਜਿਹੜਾ ਤੁਹਾਡਾ ਸਵਾਲ ਹੈ ਤਾਂ ਮੈਂ ਜਵਾਬ ਦਿੰਦਾ ਹੈ ਵੀ ਭਾਈ ਅਮ੍ਰਿਤਪਾਲ ਕੋਈ ਸਿਆਸਤ ਕਰਨੀ ਹੈ।
ਹੂੰ
ਭਾਈ ਅਮ੍ਰਿਤਪਾਲ ਕੋਈ ਕੁਰਸੀ ਤੇ ਕਾਮਯਾਬ ਹੋਣ ਨਹੀਂ ਸੀ ਆਇਆ, ਕੋਈ ਵੋਟਾਂ ਲੜਨ ਨਹੀਂ ਸੀ ਆਇਆ। ਜੇ ਵੋਟਾਂ ਲੜਨ ਆਇਆ ਹੁੰਦਾ ਤੇ ਆਉਂਦੇ ਹੀ ਪਾਰਟੀ ਬਣਾਉਂਦਾ।
ਹੂੰ
ਉਹ ਆਇਆ ਸੀ ਪੰਜਾਬ ਦਾ ਭਲਾ ਕਰਨ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨ, ਪੰਜਾਬ ਦੀ ਨੌਜਵਾਨੀ ਨੂੰ ਨੌਜਵਾਨੀ ਦਾ ਭਵਿੱਖ ਸੁਧਾਰਨ ਦੇ ਲਈ। ਹੁਣ ਜਦੋਂ ਉਹ ਬੰਦੇ ਨੇ ਭਵਿੱਖ ਸੁਧਾਰਨਾ ਸ਼ੁਰੂ ਕੀਤਾ ਤੇ ਜਿਹੜੀਆਂ ਕੁਰਸੀ ਤੇ ਕਾਮਯਾਬ ਤਾਕਤਾਂ ਸੀ, ਇਹਨਾਂ ਨੂੰ ਉਹ ਚੀਜ਼ਾਂ ਚੰਗੀਆਂ ਨਾ ਲੱਗੀਆਂ, ਇਹਨਾਂ ਨੇ ਚੁੱਕ ਕੇ ਆਪਣੀ ਤਾਕਤ ਨੂੰ ਇਸਤੇਮਾਲ ਕੀਤਾ ਤੇ ਚੁੱਕ ਕੇ ਬੰਦੇ ਨੂੰ ਜੇਲ੍ਹ 'ਚ ਸੁੱਟਤਾ ਨਜਾਇਜ਼ ਤੌਰ ਤੇ।
ਹੁਣ ਫਿਰ ਜਦੋਂ ਹੋਰ ਸਾਰੇ ਰਾਹ ਬੰਦ ਹੋ ਗਏ, ਕਿਉਂਕਿ ਭਾਊ ਅਕਸਰ ਹੀ ਕਿਹਾ ਕਰਦਾ ਸੀ ਵੀ ਤੁਸੀਂ ਤੈਅ ਕਰਨਾ ਵੀ ਸਾਨੂੰ ਕਿਹੜੇ ਰਾਹ ਤੇ ਤੋਰਨਾ ਹੈ, ਸਾਨੂੰ ਹਥਿਆਰਬੰਦ ਰਾਹ ਤੇ ਤੋਰਨਾ ਹੈ ਜਾਂ ਸਾਡੇ ਨਾਲ ਟੇਬਲ ਤੇ ਬੈਠ ਕੇ ਗੱਲਬਾਤ ਕਰਨੀ ਹੈ ਜਾਂ ਸਾਨੂੰ ਕਿਸੇ ਹੋਰ ਰਾਹ ਤੇ ਤੋਰਨਾ ਹੈ। ਤੇ ਇਹਨਾਂ ਨੇ ਜਦੋਂ ਸਾਰੇ ਰਾਹ ਬੰਦ ਕਰਤੇ ਤੇ ਇਹਨਾਂ ਨੇ ਆਪ ਭਾਈ ਅੰਮ੍ਰਿਤਪਾਲ ਨੂੰ ਜਾਂ ਸੰਗਤ ਨੇ ਮਜਬੂਰ ਕੀਤਾ ਵੀ ਫਿਰ ਇਸ ਰਾਹ ਨੂੰ ਤੁਰੇ, ਕਿਉਂਕਿ ਉਹਨਾਂ ਦਾ ਇਰਾਦਾ ਬਿਲਕੁਲ ਨਹੀਂ ਸੀ।
ਹੂੰ
ਅੱਜ ਤੱਕ ਉਹਨਾਂ ਦੀਆਂ ਇੰਟਰਵਿਊਆਂ ਪਈਆਂ ਵੀ ਮੈਂ ਕੋਈ ਇਲੈਕਸ਼ਨ ਲੜਨ ਨਹੀਂ ਆਇਆ, ਪਰ ਵੇਖੋ ਵੀ ਜਦੋਂ ਹੋਰ ਰਾਹ ਹੀ ਬੰਦ ਕਰਤੇ ਤੇ ਤਾਂ ਕਰਕੇ ਸਾਨੂੰ ਇਹ ਇੱਕ ਵੋਟਾਂ ਦਾ ਇੱਕ ਨਵੀਂ ਪਾਰਟੀ ਦਾ ਆਗਾਜ਼ ਕਰਨਾ ਪਿਆ। ਕਿਉਂਕਿ ਜਦੋਂ ਅਕਾਲੀ ਦਲ ਖਤਮ ਹੋ ਗਿਆ, ਜਦੋਂ ਖੇਤਰੀ ਪਾਰਟੀ ਖਤਮ ਹੋ ਗਈ, ਜਦੋਂ ਪੰਜਾਬ ਦੇ ਭਲੇ ਵਾਲੀ ਕੋਈ ਪਾਰਟੀ ਨਾ ਰਹੀ ਜਿਹੜੀ ਪੰਜਾਬ ਤੋਂ ਉੱਠ ਕੇ ਗੱਲ ਕਰੇ, ਪਿੰਡਾਂ ਚੋਂ ਸੱਥਾਂ ਚੋਂ ਉੱਠ ਕੇ ਗੱਲ ਕਰੇ, ਸਾਰੀਆਂ ਉਹ ਧਿਰਾਂ ਸਾਡੇ ਤੇ ਕਾਮਯਾਬ ਕਰਤੀਆਂ ਜਿਹੜੀਆਂ ਦਿੱਲੀ ਤੋਂ ਗੱਲ ਕਰਦੀਆਂ ਸੀ।
ਹੂੰ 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 ਤੁਹਾਡੀ ਜਥੇਬੰਦੀ ਦਾ ਧਾਰਮਿਕ ਤੋਂ ਸਿਆਸੀ ਪਾਰਟੀ ਬਣਨਾ ਕੋਈ ਮਜਬੂਰੀ ਬਣ ਬਣਿਆ ਹੈ ਜਾਂ ਕੀ ਲੱਗਦਾ ਕਿ ਤੁਹਾਨੂੰ ਜ਼ਰੂਰਤ ਜਾਪੀ ਹੈ ਕਿ ਇਸ ਚੀਜ਼ ਦੇ ਵੱਲੇ ਜਾਣਾ ਬਹੁਤ ਲਾਜ਼ਮੀ ਹੋ ਚੁੱਕਾ ਹੈ?
ਇਹ ਮੈਂ ਜਿਵੇਂ ਪਹਿਲਾਂ ਸ਼ੁਰੂਆਤ ਦੇ ਵਿੱਚ ਹੀ ਦੱਸ ਚੁੱਕਾ ਵੀ ਇਹ ਇੱਕ ਲੋਕ ਆਵਾਜ਼, ਲੋਕਾਂ ਦੀ ਮੰਗ ਸੀ ਵੀ ਜਿਹੜੀ ਇਹ ਇੱਕ ਸਿਆਸੀ ਪਾਰਟੀ ਕਾਮਯਾਬ ਕੀਤੀ ਜਾਵੇ। ਇਹ ਕੋਈ ਮਜਬੂਰੀ ਨਹੀਂ, ਇੱਕ ਜ਼ਰੂਰਤ ਸੀ।
ਹੂੰ
ਤੇ ਇਹ ਜ਼ਰੂਰਤ ਦੇ ਤੌਰ ਤੇ ਸਮੇਂ ਦੀ ਜ਼ਰੂਰਤ ਸੀ, ਲੋਕਾਂ ਦੀ ਮੰਗ ਸੀ ਤੇ ਉਹਦੇ ਆਧਾਰ ਤੇ ਲੋਕਾਂ ਦੇ ਫੈਸਲੇ ਨੂੰ ਸਿਰ ਮੱਥੇ ਮੰਨਦਿਆਂ ਹੋਇਆਂ ਅਸੀਂ ਇੱਕ ਅਕਾਲੀ ਦਲ ਵਾਰਸ ਪੰਜਾਬ ਦੇ ਸਥਾਪਿਤ ਕੀਤਾ ਹੈ, ਜਿਹਦੇ ਕਰਕੇ ਅਕਾਲੀ ਦਲ ਦੁਬਾਰਾ ਸੁਰਜੀਤ ਹੋਊਗਾ। ਜਿਹੜਾ ਅਕਾਲੀ ਦਲ ਖਤਮ ਹੋ ਚੁੱਕਾ ਸੀ ਉਹ ਅਕਾਲੀ ਦਲ ਦੀ ਹੋਂਦ ਬਰਕਰਾਰ ਰਹੂਗੀ ਤੇ ਦੂਜਾ ਇੱਕ ਖੇਤਰੀ ਪਾਰਟੀ ਪੰਜਾਬ ਨੂੰ ਫਿਰ ਤੋਂ ਮਿਲ ਗਈ ਹੈ, ਜਿਹੜੀ ਖੇਤਰੀ ਪਾਰਟੀ ਖਤਮ ਹੋ ਚੁੱਕੀ ਸੀ।
ਹੂੰ ਸਿਆਸੀ ਪਾਰਟੀਆਂ ਦੇ ਵਿੱਚ ਕਈ ਵਾਰੀ ਇਸ ਤਰ੍ਹਾਂ ਹੁੰਦਾ ਕਿ ਇਹ ਬੰਦਾ ਜਿਹੜਾ ਲੀਡਰ ਹੈ ਇੱਕ ਪਾਰਟੀ ਦੇ ਵਿੱਚ ਕੰਮ ਕਰਦਾ ਤੇ ਕੁਝ ਸਮੇਂ ਬਾਅਦ ਕੋਈ ਆਪਸੀ ਮਤਭੇਦ ਹੋਣ ਦੇ ਕਾਰਨ ਜਾਂ ਜਿਹੜਾ ਉਸ ਪਾਰਟੀ ਨੂੰ ਸੱਤਾਹੀਣ ਹੋਣ ਤੋਂ ਬਾਅਦ ਪੰਜਾਬ ਤੇ ਪੰਥ ਦੇ ਮੁੱਦੇ ਚੇਤੇ ਆ ਜਾਂਦੇ ਆ। ਕਿਤੇ ਇਸ ਤਰ੍ਹਾਂ ਤਾਂ ਨਹੀਂ ਹੋਏਗਾ ਕਿ ਜਿਹੜੇ ਲੀਡਰਾਂ ਨੂੰ ਦੂਜੀਆਂ ਪਾਰਟੀਆਂ ਨੇ ਵਰਤਿਆ ਤੇ ਉਹਨਾਂ ਦਾ ਦੂਜੀਆਂ ਪਾਰਟੀਆਂ ਦੇ ਨਾਲੋਂ ਮੋਹ ਭੰਗ ਜਾਂ ਜਿਹੜਾ ਸਵਾਰਥ ਖਤਮ ਹੋਣ ਤੋਂ ਬਾਅਦ ਉਹ ਤੁਹਾਡੀ ਪਾਰਟੀ ਦਾ ਰੁਖ ਕਰ ਲੂਗਾ?
ਜੇਕਰ ਸਾਡੀ ਪਾਰਟੀ ਦਾ ਕੋਈ ਵੀ ਬੰਦਾ ਰੁਖ ਕਰਦਾ ਹੈ, ਸਾਡੀ ਪਾਰਟੀ ਦੇ ਦਰਵਾਜ਼ੇ ਸਾਰਿਆਂ ਦੇ ਲਈ ਖੁੱਲ੍ਹੇ ਆ, ਪਰ ਸਾਡੀ ਪਾਰਟੀ ਦੇ ਵਿੱਚ ਕੋਈ ਕੰਡੀਸ਼ਨ ਆਏ, ਇੱਕ ਅਸੀਂ ਸੰਵਿਧਾਨ ਬਣਾਇਆ ਹੈ, ਉਹ ਛਾਨਣੀ ਦੇ ਵਿੱਚੋਂ ਛਾਣ ਕੇ ਬੰਦਾ ਲਿਆਂਦਾ ਜਾਊਗਾ।
ਹੂੰ
ਵੀ ਇੱਦਾਂ ਨਹੀਂ ਵੀ ਜਿਹੜੇ ਬੰਦਿਆਂ ਨੇ ਪਹਿਲਾਂ ਧਰੋਹ ਕਮਾਇਆ ਹੈ ਉਹਨਾਂ ਨੂੰ ਉਸ ਚੀਜ਼ ਦਾ ਜਵਾਬ ਦੇ, ਉਹ ਜਵਾਬ ਦੇਣਗੇ।
ਹੂੰ
ਜਿਹੜੇ ਬੰਦਿਆਂ ਨੇ ਪਹਿਲਾਂ ਧਰੋਹ ਕਮਾਇਆ, ਜਿੰਨੇ ਬੰਦਿਆਂ ਤੇ ਕੋਈ ਬੇਅਦਬੀ ਦਾ ਜਾਂ ਦੂਜੇ ਤੀਜੇ ਦੋਸ਼ ਆ, ਜਿਹੜੇ ਬੰਦੇ ਉਦੋਂ ਕਾਮਯਾਬ ਸੀ ਉਹਨਾਂ ਨੇ ਉਦੋਂ ਕੁਝ ਨਹੀਂ ਕੀਤਾ ਤੇ ਅੱਜ ਅਸੀਂ ਉਹਨਾਂ ਨੂੰ ਆਪਣੀ ਪਾਰਟੀ 'ਚ ਬਿਲਕੁਲ ਸ਼ਾਮਲ ਨਹੀਂ ਕਰਾਂਗੇ, ਕਿਉਂਕਿ ਇਹਨਾਂ ਇੱਥੇ ਉਹ ਬੰਦੇ ਸ਼ਾਮਲ ਕੀਤੇ ਜਾਣਗੇ ਜਿਹੜੇ ਬੰਦੇ ਪੰਥ ਪ੍ਰਸਤ ਆ, ਜਿਹੜੇ ਬੰਦੇ ਪੰਜਾਬ ਪ੍ਰਸਤ ਆ, ਜਿਹੜੇ ਬੰਦੇ ਲਗਾਤਾਰ ਸੰਘਰਸ਼ ਲੜਦੇ ਆ ਰਹੇ ਆ ਤੇ ਉਹਨਾਂ ਨੇ ਸਰਕਾਰ ਦਾ ਤਸ਼ੱਦਦ ਝੱਲਿਆ ਹੈ, ਉਹਨਾਂ ਬੰਦਿਆਂ ਨੇ ਜੇਲ੍ਹਾਂ ਕੱਟੀਆਂ ਹੈ।
ਹੂੰ ਹੂੰ
ਜਿਹੜੇ ਬੰਦੇ ਵਾਕਈ ਪੰਜਾਬ ਦਾ ਭਲਾ ਸੋਚਦੇ ਆ, ਉਹ ਜਿਹੜੇ ਬੰਦੇ ਇਹ ਚੀਜ਼ ਨੂੰ ਮੁੱਖ ਰੱਖਦੇ ਆ ਵੀ ਪੰਥ ਵਸੇ ਮੈਂ ਉਜੜਾਂ, ਜਿਹੜੇ ਬੰਦੇ ਇਸ ਸਿਧਾਂਤ ਤੇ ਚੱਲਦੇ ਆ, ਉਹ ਬੰਦੇ ਹੀ ਸਾਡੀ ਪਾਰਟੀ ਦੇ ਮੈਂਬਰ ਹੋਣਗੇ, ਸਾਡੀ ਪਾਰਟੀ ਦੇ ਲੀਡਰ ਹੋਣਗੇ, ਸਾਡੀ ਪਾਰਟੀ ਦੇ ਅਹੁਦੇਦਾਰ ਹੋਣਗੇ।
ਬਾਗੀ ਧੜਾ ਅਕਾਲੀ ਦਲ ਬਾਦਲ ਦੇ ਨਾਲੋਂ ਵੱਖ ਹੋਇਆ, ਉਹ ਆਪਣੇ ਆਪ ਨੂੰ ਦਾਅਵਾ ਕਰਦਾ ਕਿ ਅਸੀਂ ਸੁਧਾਰ ਲਹਿਰ ਲੈ ਕੇ ਆਉਣੀ ਹੈ, ਅਸੀਂ ਪੰਜਾਬ ਦੀ, ਅਸੀਂ ਪੰਥ ਦੇ ਮੁੱਦਿਆਂ ਦੀ ਗੱਲ ਕਰਨੀ ਹੈ। ਕੀ ਲੱਗਦਾ ਕਿ ਬਾਗੀ ਧੜੇ ਦੇ ਵਿੱਚੋਂ ਕਿਸੇ ਅਜਿਹੇ ਲੀਡਰ ਨੂੰ ਕੋਈ ਜਗ੍ਹਾ ਦਿੱਤੀ ਜਾ ਸਕਦੀ ਹੈ ਜਿਹੜਾ ਲੱਗਦਾ ਕਿ ਕੋਈ ਸੁਥਰੀ ਸ਼ਖਸੀਅਤ ਵਾਲਾ ਜਾਪਦਾ ਆ?
ਦੇਖੋ ਜੀ, ਇਹ ਤੇ ਕੋਈ ਇੱਥੇ ਆਪਾਂ ਪਹਿਲੀ ਗੱਲ ਜਿਵੇਂ ਬਾਦਲ ਦਲ ਇੱਕ ਪਰਿਵਾਰਕ ਦਲ ਬਣ ਕੇ ਰਹਿ ਗਿਆ, ਪਰਿਵਾਰਕ ਦਲ ਨਹੀਂ ਬਣਾਉਣਾ ਇਸ ਪਾਰਟੀ ਨੂੰ।
ਹੂੰ
ਹਰ ਬੰਦਾ ਜਿਹੜਾ ਪੰਜਾਬ ਦੇ ਭਲੇ ਲਈ ਸੋਚਦਾ ਹੈ, ਪੰਥ ਦੇ ਭਲੇ ਲਈ ਸੋਚਦਾ ਹੈ, ਲੋਕ ਭਲਾਈ ਦੇ ਕੰਮ ਕਰਦਾ ਹੈ, ਉਹ ਬੰਦੇ ਨੂੰ ਇਸ ਪਾਰਟੀ ਦੇ ਵਿੱਚ ਜਗ੍ਹਾ ਹੈਗੀ ਆ। ਪਰ ਉਹਦੇ ਲਈ ਸਾਡੀਆਂ ਕੁਝ ਕੰਡੀਸ਼ਨਾਂ ਹੈ, ਪਾਰਟੀ ਦਾ ਸੰਵਿਧਾਨ ਬਣਾਇਆ ਹੈ, ਉਹਨਾਂ ਉਸ ਛਾਨਣੀ ਦੇ ਵਿੱਚ ਛਣ ਕੇ ਉਹ ਬੰਦੇ ਨੂੰ ਆਉਣਾ ਪਊਗਾ, ਤਾਂ ਜੋ ਕੱਲ੍ਹ ਨੂੰ ਆ ਕੇ ਉਹ ਫਿਰ ਇੱਥੇ ਡਿਕਟੇਟਰਸ਼ਿਪ ਨਾ ਕਰੇ, ਵੀ ਫਿਰ ਇਹ ਪਾਰਟੀ ਕਿਤੇ ਪਹਿਲਾਂ ਵਾਲੀਆਂ ਪਾਰਟੀਆਂ ਵਾਂਗੂ ਕੇਵਲ ਗੱਲਾਂ ਜੋਗੀ ਨਾ ਰਹਿ ਜਾਏਗੀ, ਇਹ ਪਾਰਟੀ ਕੰਮ ਕਰੇ।
ਹੂੰ
ਤਾਂ ਕਰਕੇ ਉਸ ਆਧਾਰ ਤੇ ਬੰਦਿਆਂ ਨੂੰ ਲਿਆਂਦਾ ਜਾਊਗਾ ਵੀ ਇੱਕ ਕੰਡੀਸ਼ਨਾਂ ਦੇ, ਇੱਕ ਸੰਵਿਧਾਨ ਦੇ ਉਹ ਸ਼ਰਤਾਂ ਦੇ ਆਧਾਰ ਤੇ ਵੀ ਆਹ ਵਾਲੀਆਂ ਸ਼ਰਤਾਂ ਵਾ ਸਾਡੀ, ਜੇ ਪਾਰਟੀ ਦਾ ਅਹੁਦੇਦਾਰ ਬਣਨਾ ਹੈ ਤੇ ਤੈਨੂੰ ਪੰਥ ਪ੍ਰਸਤ, ਪੰਜਾਬ ਪ੍ਰਸਤ ਬਣਨਾ ਪਊਗਾ, ਉਹਨਾਂ ਦੇ ਆਧਾਰ ਤੇ ਅਸੀਂ ਬੰਦੇ ਸ਼ਾਮਲ ਕਰਾਂਗੇ।
ਹੂੰ ਹੂੰ ਬਿਲਕੁਲ।
ਇਦਾਂ ਨਹੀਂ ਵੀ ਹਾਰੀ ਸਾਰੀ ਨੂੰ ਵੀ ਜਿਹੜਾ ਇਹ ਨਹੀਂ ਸਾਨੂੰ ਭੁੱਖ ਕੋਈ ਵੀ ਬਸ ਅਸੀਂ ਇਕੱਠਾ ਭੀੜ ਇਕੱਠੀ ਕਰ ਲਈਏ, ਇਹ ਪਾਰਟੀ ਭੀੜ ਨਹੀਂ ਇਕੱਠੀ ਕਰੂਗੀ।
ਹੂੰ ਪਾਰਟੀ ਦਾ ਕੇਡਰ ਵਧਾਉਣ ਵਾਸਤੇ ਨਵੀਆਂ ਧਿਰਾਂ ਨੂੰ ਬਹੁਤ ਵੱਡੀ ਤਾਦਾਦ ਦੇ ਵਿੱਚ ਜ਼ਰੂਰਤ ਹੁੰਦੀ ਹੈ ਲੋਕਾਂ ਦੇ ਵਿੱਚ ਵਿਚਰਨ ਦੀ, ਲੋਕਾਂ ਨੂੰ ਲਾਮਬੰਦ ਕਰਕੇ ਉਹਨਾਂ ਨੂੰ ਆਪਣੀ ਪਾਰਟੀ ਦੇ ਨਾਲ ਜੋੜਨ ਦੀ। ਲੱਗਦਾ ਕਿ ਇਸ ਚੀਜ਼ ਦੇ ਵਿੱਚ ਸਫਲ ਹੋਣ ਵਾਸਤੇ ਕੋਈ ਸਟ੍ਰੈਟਜੀ ਉਲੀਕੀ ਹੈ ਤੁਸੀਂ?
ਬਿਲਕੁਲ ਜੀ, ਸਾਨੂੰ ਲੱਗਦਾ ਵਾ ਵੀ ਵੇਖੋ ਸਾਨੂੰ ਤੇ ਖਿਲਾਰੇ ਹੀ ਲੋਕਾਂ ਨੇ ਆ, ਵੀ ਸਾਨੂੰ ਕੋਈ ਇਹ ਜਾਂ ਲੋਕ ਇਕੱਠੇ ਕਰਨ ਲਈ ਕੋਈ ਸਟ੍ਰੈਟਜੀ ਲਿਖਣ ਦੀ ਲੋੜ ਹੀ ਨਹੀਂ ਹੈ, ਕਿਉਂਕਿ ਇਹ ਬਣਾਈ ਗਈ ਇਹ ਲੋਕਾਂ ਦੀ ਆਵਾਜ਼ ਚੋਂ ਇੱਕ ਉੱਠੀ ਹੋਈ, ਲੋਕਾਂ ਦੀ ਆਵਾਜ਼ ਚੋਂ ਪੈਦਾ ਹੋਇਆ ਅਕਾਲੀ ਦਲ ਵਾਰਸ ਪੰਜਾਬ ਦੇ ਆ।
ਹੂੰ
ਇਹ ਕੋਈ ਇੱਕ ਤਿੰਨ ਚਾਰ ਬੰਦਿਆਂ ਨੇ ਜਾਂ ਬੰਦ ਕਮਰੇ ਦੇ ਵਿੱਚ ਮੀਟਿੰਗ ਕਰਕੇ ਕੋਈ ਅਕਾਲੀ ਦਲ ਵਾਰਸ ਪੰਜਾਬ ਦੇ ਨਹੀਂ ਬਣਿਆ।
ਹੂੰ
ਇਹ ਲੋਕਾਂ ਦੀ ਆਵਾਜ਼ ਦੇ ਵਿੱਚੋਂ, ਲੋਕਾਂ ਦੀ ਜ਼ਬਾਨ ਤੋਂ ਇਹ ਪਾਰਟੀ ਆਈ ਵੀ ਇੱਕ ਪਾਰਟੀ, ਇੱਕ ਧਿਰ ਚਾਹੀਦੀ ਹੈ ਸਾਨੂੰ। ਤਾਂ ਕਰਕੇ ਸਾਨੂੰ ਜਿਹੜੀ ਲੋਕ ਭਲਾਈ ਦੇ ਅਸੀਂ ਕੰਮ ਕਰਨੇ ਆ, ਲੋਕਾਂ ਨੂੰ ਵਿਸ਼ਵਾਸ ਹੈ ਇਸ ਪਾਰਟੀ ਤੇ, ਇਸ ਪਾਰਟੀ ਦੇ ਲੀਡਰਾਂ ਤੇ ਵਿਸ਼ਵਾਸ ਹੈ, ਜਿਹੜੇ ਇਸ ਪਾਰਟੀ ਦੇ ਅਹੁਦੇਦਾਰ ਉਹਨਾਂ ਤੇ ਯਕੀਨ ਆ, ਤੇ ਇਸ ਕਰਕੇ ਲੋਕਾਂ ਨੇ ਆਪ ਮੁਹਾਰੇ ਸਾਥ ਦਿੱਤਾ ਹੈ।
ਹੂੰ
ਹੁਣ ਉੱਥੇ ਉਦਣ ਰੈਲੀ ਹੋਈ, ਜਿਹੜੀ ਅਕਾਲੀ ਦਲ ਦੀ ਰੈਲੀ ਸੀ, ਉਹ ਤੁਸੀਂ ਵੇਖਿਆ ਵੀ ਉਹ ਭਈਏ ਇਕੱਠੇ ਕਰਕੇ ਉਹਨਾਂ ਨੇ ਖੜੇ, ਉੱਥੇ ਕੋਈ ਕਿਸੇ ਦੀ ਜੇਬ ਚੋਂ ਗੁਟਕਾ ਨਿਕਲ ਰਿਹਾ, ਕੋਈ ਬੀੜੀ ਸਿਗਰਟ, ਕੋਈ ਇਦਾਂ ਦੀਆਂ ਡੱਬੀਆਂ ਉਹਨਾਂ ਨੇ ਉੱਥੇ ਬਾਹਰ ਕੱਢੀਆਂ। ਉੱਥੇ ਦਿਹਾੜੀਦਾਰ ਉੱਥੇ ਬਾਅਦ ਜਦੋਂ ਰੈਲੀ ਹੋ ਗਈ ਸ਼ਰਾਬਾਂ ਪੀ ਰਹੇ, ਉੱਥੇ ਕਿਰਾਏ ਤੇ ਬੰਦੇ ਖੜ ਕੇ ਤੇ ਰੈਲੀ ਭਰੀ ਗਈ। ਇੱਥੇ ਵੇਖੋ ਜਿਹੜਾ ਇਕੱਠ ਹੋਇਆ, ਠਾਠਾਂ ਮਾਰਦਾ, ਜੈਕਾਰਿਆਂ ਦੀਆਂ ਗੂੰਜਾਂ ਉੱਥੇ ਜਦੋਂ ਪਾਰਟੀ ਦਾ ਐਲਾਨ ਹੋਇਆ, ਇਹ ਸਾਰਾ ਇਕੱਠ ਆਪ ਮੁਹਾਰੇ ਲੋਕਾਂ ਦਾ ਸੀ।
ਹੂੰ ਹੂੰ
ਇਸ ਕਰਕੇ ਜਿਹੜੀ ਸਟ੍ਰੈਟਜੀ ਸਾਡੀ ਤੇ ਲੋਕਾਂ ਨੇ ਤਿਆਰ ਕੀਤੀ ਹੈ।
ਮੀਡੀਆ ਨੇ ਤੇ ਚਰਚਾਵਾਂ ਛੇੜਤੀਆਂ ਕਿ ਉਸ ਪਾਰਟੀ ਦਾ ਸਮਰਥਨ ਕਰਨ ਵਾਸਤੇ ਕੋਈ ਗਿਆ ਹੀ ਨਹੀਂ, ਉੱਥੇ ਤੇ ਕੁਰਸੀਆਂ ਵਿਹਲੀਆਂ ਪਈਆਂ।
ਉੱਥੇ ਤੇ ਵੇਖੋ ਜੀ, ਜਿਹੜਾ ਮੀਡੀਆ ਸੈਂਟਰ ਦਾ ਮੀਡੀਆ ਹੈ, ਜਿਹੜਾ ਮੀਡੀਆ ਵਿਕਾਊ ਮੀਡੀਆ, ਜਿਹੜਾ ਚਾਰ ਛਿੱਲੜਾਂ ਤੇ ਵਿਕਿਆ, ਜਿਹੜਾ ਆਪਣੇ ਧਰਮ ਤੋਂ ਬੇਧਰਮਾ ਹੋ ਗਿਆ ਵਾ, ਜਿਹੜਾ ਮੀਡੀਆ ਇੱਕ ਝੂਠ ਪਰੋਸ ਰਿਹਾ ਹੈ, ਉਹ ਤੇ ਕੁਝ ਵੀ ਪਰੋਸ ਸਕਦਾ।
ਹੂੰ
ਪਰ ਤੁਸੀਂ ਆਨਲਾਈਨ ਵੀਡੀਓ ਕੱਢ ਕੇ ਵੇਖ ਸਕਦੇ ਜੇ, ਤੁਹਾਡਾ ਉਧਰ ਲਾਈਵ ਚੱਲਿਆ ਚੈਨਲਾਂ ਤੇ ਉਹ ਵੇਖ ਸਕਦੇ ਜੇ ਵੀ ਜਦੋਂ ਮਤੇ ਪੜ੍ਹੇ ਗਏ ਸਾਰਾ ਪੰਡਾਲ ਭਰਿਆ ਸੀ ਜੈਕਾਰਿਆਂ ਦੀਆਂ ਗੂੰਜਾਂ। ਉੱਥੇ ਕੋਈ ਉਹਨਾਂ ਨੂੰ ਕਹਿ ਨਹੀਂ ਸੀ ਰਿਹਾ, ਉੱਥੇ ਕੋਈ ਉੱਥੇ ਜਿਵੇਂ ਅਕਾਲੀ ਦਲ ਦਾ ਤੁਸੀਂ ਵੇਖੋ, ਜਿੱਥੇ ਜਿਹਨੂੰ ਇਹ ਕਹਿ ਰਹੇ ਆ ਵੀ ਬੜਾ ਇਕੱਠ ਹੋਇਆ, ਉੱਥੇ ਸ਼ਰਾਬਾਂ ਪੀਂਦੇ ਉਹ ਕਿਉਂ ਨਹੀਂ ਵਿਖਾ ਰਹੇ? ਉਹ ਬਾਅਦ ਚ ਸ਼ਰਾਬਾਂ ਪੀ ਰਹੇ। ਉੱਥੇ ਭਈਏ ਖੜੇ ਗਏ, ਜਿਹੜੇ ਭਈਏ ਜਦੋਂ ਐਂਟਰੀ ਹੁੰਦੀ ਸੀ ਉਹ ਭਈਆਂ ਦੇ ਜੇਬਾਂ ਚੋਂ ਉੱਥੇ ਬੀੜੀਆਂ ਸਿਗਰਟਾਂ ਸਾਰੀਆਂ ਪੁੜੀਆਂ ਉੱਥੇ ਢੇਰ ਲੱਗਾ ਪਿਆ। ਉੱਥੇ ਉਹ ਇਕੱਠ ਨਹੀਂ ਸੀ, ਉੱਥੇ ਨਰੋਲ ਮਲਾਈ ਜਿਹਨੂੰ ਆਪਾਂ ਕਹਿੰਦੇ ਆ ਨਾ, ਅਕਾਲੀ ਦਲ ਵਾਰਸ ਪੰਜਾਬ ਦੇ ਕੋਲ ਨਰੋਲ ਮਲਾਈ ਸੀ ਪੰਜਾਬ ਦੀ ਪੰਥ ਦੀ ਨੌਜਵਾਨੀ ਦੀ, ਬਜ਼ੁਰਗਾਂ ਦੀ।
ਹੂੰ
ਜਿਹੜਾ ਉਹ ਇਕੱਠ ਸੀ ਉੱਥੇ ਤੇ ਜੈਕਾਰਿਆਂ ਦੀਆਂ ਗੂੰਜਾਂ ਚੱਲ ਰਹੀਆਂ ਸੀ, ਉੱਥੇ ਤੇ ਇਉਂ ਲੱਗ ਰਿਹਾ ਸੀ ਵੀ ਜਿਵੇਂ ਜਿਹੜਾ ਦੋ ਹਜ਼ਾਰ ਸਤਾਈ ਦੇ ਵਿੱਚ ਕੋਈ ਅਸੀਂ ਮਹਿਲ ਸਿਰਜਤਾ ਹੋਵੇ, ਜਿਹੜਾ ਭਾਊ ਅਮ੍ਰਿਤਪਾਲ ਨੂੰ ਸੀ ਐਮ ਲੋਕਾਂ ਨੇ ਮੰਨ ਲਿਆ ਹੋਵੇ, ਇਵੇਂ ਦਾ ਮਾਹੌਲ ਸੀ ਉੱਥੇ, ਸਾਰਾ ਮੀਡੀਆ ਜਾਣਦਾ ਹੈ।
ਹੂੰ
ਬਾਕੀ ਆਪਾਂ ਜਿਹੜਾ ਝੂਠ ਸਿਰਜਦਾ ਹੈ ਉਹ ਤਾਂ ਕੁਝ ਵੀ ਸਿਰਜ ਸਕਦਾ ਹੈ, ਕਿਉਂਕਿ ਮਰੇ ਮੁੱਕਰੇ ਦਾ ਕੋਈ ਇਲਾਜ ਨਹੀਂ।
ਜਿਹੜੇ ਸਿਆਸਤਦਾਨ ਹੁੰਦੇ ਆ ਬਹੁਤ ਸੰਕੋਚਵੇਂ ਸੰਕੋਚਵੇਂ ਮੀਡੀਆ ਦੇ ਵਿੱਚ ਬਿਆਨ ਰੱਖਦੇ ਆ, ਤਾਂ ਉਹਨਾਂ ਬਿਆਨਾਂ ਨੂੰ ਕਿਤੇ ਨਾ ਕਿਤੇ ਜਦੋਂ ਕਿਤੇ ਨਾ ਕਿਤੇ ਬਿਆਨਾਂ ਦੇ ਵਿੱਚ ਤਬਦੀਲੀ ਹੋ ਜਾਂਦੀ ਆ ਜਾਂ ਸ਼ਬਦਾਂ ਦੀ ਵਾਧ ਘਾਟ ਹੋ ਜਾਂਦੀ ਆ, ਤਾਂ ਉਹ ਮੀਡੀਆ ਦੀਆਂ ਵੀ ਚਰਚਾਵਾਂ ਦਾ ਹਿੱਸਾ ਬਣਦੇ ਨੇ। ਸਰਬਜੀਤ ਸਿੰਘ ਖਾਲਸਾ ਦੇ ਜਿਹੜੇ ਇੱਕ ਦੋ ਬਿਆਨ ਦਿੱਤੇ ਹੋਏ ਨੇ ਪਾਰਟੀ ਨੂੰ ਲੈ ਕੇ ਕਿ ਪਾਰਟੀ ਦਾ ਜਿਹੜਾ ਨਾਮ ਹੈ ਜੇ ਮੁਕਰਰ ਹੀ ਨਹੀਂ ਹੋਇਆ, ਇਸੇ ਨੂੰ ਲੈ ਕੇ ਮੀਡੀਆ ਨੇ ਬਹੁਤ ਸਾਰਾ ਸੱਜੇ ਖੱਬੇ ਕਰਕੇ ਜਿਹੜਾ ਚਲਾਇਆ ਵੀ। ਕੀ ਲੱਗਦਾ ਕਿ ਇਹਨਾਂ ਬਿਆਨਾਂ ਨੂੰ ਜਿਹੜੇ ਲੋਕ ਹੈ ਉਹ ਕਿਸ ਨਜ਼ਰੀਏ ਦੇ ਨਾਲ ਦੇਖਦੇ ਆ?
ਦੇਖੋ ਜੀ, ਉਹ ਸਿਆਸਤਦਾਨ ਥੋੜਾ ਸੰਕੋਚ ਕੇ ਬਿਆਨ ਦਿੰਦੇ ਹੋਣਗੇ। ਸਾਡੀ ਤੇ ਸਿਆਸਤ ਨੰਗੀ ਚਿੱਟੀ ਸਿਆਸਤ ਆ ਵੀ ਜਾਂ ਸਾਰਾ ਕੁਝ ਸਪਸ਼ਟ ਆ, ਅਸੀਂ ਕੁਝ ਲੋਕਾਂ ਤੋਂ ਲੁਕਾ ਕੇ ਨਹੀਂ ਰੱਖਿਆ ਜਾਂ ਮੀਡੀਆ ਤੋਂ ਕੁਝ ਲੁਕਾ ਕੇ ਨਹੀਂ ਰੱਖਿਆ।
ਹੂੰ
ਉਹ ਮੀਡੀਆ ਜਾਣ ਬੁੱਝ ਕੇ ਤੋੜ ਮਰੋੜ ਕੇ ਕੁਝ ਵੀ ਪੇਸ਼ ਕਰਦੇ, ਪਰ ਪੰਜਾਬ ਦਾ ਕੱਲਾ ਕੱਲਾ ਬੱਚਾ, ਕੱਲਾ ਕੱਲਾ ਬਜ਼ੁਰਗ ਜਾਣਦਾ ਵੀ ਇਹ ਪਾਰਟੀ ਦਿੱਲੀ ਤੋਂ ਨਹੀਂ, ਇਹ ਪਾਰਟੀ ਪੰਜਾਬ ਦੇ ਪਿੰਡਾਂ ਦੇ ਵਿੱਚੋਂ, ਪੰਜਾਬ ਦੇ ਸੱਥਾਂ ਦੇ ਵਿੱਚੋਂ, ਪੰਜਾਬ ਦੇ ਘਰਾਂ ਦੇ ਵਿੱਚੋਂ, ਲੋਕਾਂ ਦੀ ਜ਼ਬਾਨ ਦੇ ਵਿੱਚ ਉੱਠੀ ਹੋਈ ਪਾਰਟੀ ਹੈ। ਵੀ ਲੋਕਾਂ ਨੇ ਚਾਹਿਆ ਸੀ ਤੇ ਇਹ ਪਾਰਟੀ ਬਣੀ ਹੈ, ਇਹਨਾਂ ਨੂੰ ਕੋਈ ਕੋਈ ਪਲੈਨਿੰਗ ਦੇ ਨਾਲ ਕਿਸੇ ਨੇ ਜਾਂ ਉੱਧਰੋਂ ਨਹੀਂ।
ਹੂੰ
ਇਸੇ ਕਰਕੇ ਤੇ ਨਵਾਂ ਅਕਾਲੀ ਦਲ ਸੀ ਸਾਬਤ ਕੀਤਾ ਵੀ ਉਹ ਦੂਜੀਆਂ ਪਾਰਟੀਆਂ ਜਾ ਕੇ ਦਿੱਲੀ ਦੀ ਝੋਲੀ ਬਹਿ ਗਈਆਂ। ਇਸ ਕਰਕੇ ਸਾਡੀ ਨੰਗੀ ਚਿੱਟੀ ਸਿਆਸਤ ਤੇ ਅਸੀਂ ਜਿੱਥੇ ਪਹਿਲਾਂ ਖੜੇ ਸਾਂ, ਅੱਜ ਵੀ ਉੱਥੇ ਖੜੇ ਆ।
ਹੂੰ
ਭਾਵੇਂ ਉਹ ਤੁਸੀਂ ਬਿਆਨਾਂ ਨੂੰ ਤੋੜ ਮਰੋੜ ਮਰੋੜ ਕੇ ਪੇਸ਼ ਕਰ ਦਿਓ ਜਾਂ ਜਿੱਦਾਂ ਮਰਜ਼ੀ ਕਰ ਦਿਓ, ਪਰ ਸਾਡੇ ਕੋਲ ਤੇ ਕੁਝ ਲੁਕਾਉਣ ਲਈ ਹੈ ਹੀ ਨਹੀਂ। ਅਸੀਂ ਕੁਝ ਓਹਲੇ ਲੁਕੋ ਕੇ ਨਹੀਂ ਰੱਖਿਆ, ਸਾਰਾ ਕੁਝ ਲੋਕਾਂ ਦੇ ਸਾਹਮਣੇ, ਲੋਕਾਂ ਦੀ ਪਾਰਟੀ ਆ, ਲੋਕਾਂ ਨੇ ਚਲਾਉਣੀ ਆ, ਲੋਕਾਂ ਨੇ ਸਾਰੀ ਰਣਨੀਤੀ ਅੱਗੇ ਘੜਨੀ ਆ, ਲੋਕਾਂ ਨੇ ਸਾਥ ਦੇਣਾ ਹੈ।
ਹੂੰ ਹੂੰ
ਇਸ ਕਰਕੇ ਸਾਡੇ ਕੋਲ ਲੁਕਾਉਣ ਲਈ ਕੁਝ ਨਹੀਂ ਹੈ।
ਹੂੰ
ਮੀਡੀਆ ਭਾਵੇਂ ਜੋ ਮਰਜ਼ੀ ਪੇਸ਼ ਕਰੇ, ਜਿੰਨਾ ਮਰਜ਼ੀ ਜ਼ੋਰ ਲਾਈ ਜਾਵੇ, ਪਰ ਕਹਿੰਦੇ ਆ ਵੀ ਸੱਚ ਸਾਹਮਣੇ ਆ ਜਾਂਦਾ।
ਹੂੰ ਪੰਜਾਬ ਦੇ ਲੋਕਾਂ ਦੇ ਬਾਰੇ ਵੱਡੇ ਖਦਸ਼ੇ ਵੀ ਰੱਖੇ ਜਾਂਦੇ ਕਿ ਤੇ ਮੁਫਤਖੋਰੀ ਦਾ ਸ਼ਿਕਾਰ ਹੋ ਗਏ, ਕੋਈ ਆਟਾ ਦਾਲ ਕਣਕ ਦਾ ਵਾਅਦਾ ਕਰਦਾ ਹੈ ਤੇ ਕੋਈ ਬੱਸਾਂ ਦੇ ਸਫ਼ਰ ਮੁਫਤ ਦੇਣ ਦੀਆਂ ਗੱਲਾਂ ਕਰਦਾ ਤੇ ਉਹਦੇ ਪਿੱਛੇ ਲੱਗ ਤੁਰਦੇ ਆ। ਕੀ ਲੱਗਦਾ ਕਿ ਤੁਹਾਨੂੰ ਵੀ ਸੱਤਾ ਵਿੱਚ ਆਉਣ ਵਾਸਤੇ ਇਸ ਤਰ੍ਹਾਂ ਦੇ ਲੋਕ ਲੁਭਾਊ ਵਾਅਦਿਆਂ ਦੀ ਲੋੜ ਪਊਗੀ?
ਦੇਖੋ ਜੀ, ਅਸੀਂ ਭਾਈ ਅਮ੍ਰਿਤਪਾਲ ਨੇ ਪਹਿਲਾਂ ਵੀ ਇਹ ਗੱਲ ਬਹੁਤ ਵਾਰ ਕੀਤੀ ਹੈ ਵੀ ਗਲੀਆਂ ਨਾਲੀਆਂ ਵਾਲੀ ਸਿਆਸਤ ਨਹੀਂ ਕਰਨੀ।
ਹੂੰ
ਅੱਜ ਹੋਰ ਜਿਹੜੀਆਂ ਮਰਜ਼ੀ ਪਾਰਟੀਆਂ ਕੁਰਸੀਆਂ ਤੇ ਕਾਮਯਾਬ ਹੋਣ ਲਈ ਦਾਲ ਰੋਟੀ ਦਾ ਤੁਹਾਨੂੰ ਕਹਿਣਗੇ, ਵਾਅਦਾ ਕਰਨਗੇ, ਕੋਈ ਹੋਰ ਬੱਸਾਂ ਦਾ ਕਿਰਾਇਆ, ਕੋਈ ਇਦਾਂ ਦੇ ਦੂਜੇ ਤੀਜੇ ਵਾਅਦੇ ਕਰਨਗੇ, ਪਰ ਅਸੀਂ ਤੁਹਾਡੇ ਨਾਲ ਵਾਅਦਾ ਕਰਾਂਗੇ ਵੀ ਤੁਹਾਨੂੰ ਅਸੀਂ ਇੰਨੀ ਯੋਗੇ ਕਰ ਦਾਂਗੇ, ਤੁਹਾਨੂੰ ਇੱਥੋਂ ਕੁ ਤੱਕ ਪੈਰਾਂ ਉੱਤੇ ਖੜੇ ਕਰ ਦਾਂਗੇ, ਤੁਹਾਨੂੰ ਆਪਣੇ ਪੈਰਾਂ ਉੱਤੇ ਖੜੇ ਕਰ ਦਾਂਗੇ ਵੀ ਤੁਸੀਂ ਆਪ ਆਪਣੀ ਦਾਲ ਰੋਟੀ ਕਮਾ ਸਕੋਗੇ। ਅਸੀਂ ਤੁਹਾਡੇ ਨਾਲ ਵਿੱਦਿਅਕ ਢਾਂਚਿਆਂ ਦਾ ਵਾਅਦਾ ਕਰਾਂਗੇ, ਅਸੀਂ ਤੁਹਾਡੇ ਨਾਲ ਪੰਜਾਬ ਦੇ ਰੋਜ਼ਗਾਰ ਦਾ ਵਾਅਦਾ ਕਰਾਂਗੇ। ਅਸੀਂ ਤੁਹਾਡੇ ਨਾਲ ਇਹ ਨਹੀਂ ਵਾਅਦਾ ਕਰਾਂਗੇ ਵੀ ਤੁਸੀਂ ਘਰੇ ਬਹੋ, ਤੁਸੀਂ ਬੇਰੁਜ਼ਗਾਰ ਹੋ ਜਾਓ, ਤੁਸੀਂ ਬੇਸਹਾਰਾ ਹੋ ਜਾਓ ਤੇ ਤੁਹਾਡੇ ਘਰੇ ਦਾਲ ਰੋਟੀ ਅਸੀਂ ਫੜਾ ਜਾਵਾਂਗੇ। ਇਹ ਵਾਅਦਾ ਅਸੀਂ ਬਿਲਕੁਲ ਨਹੀਂ ਕਰਾਂਗੇ, ਕਿਉਂਕਿ ਜਿਹੜਾ ਪੰਜਾਬ ਦਾ ਨੌਜਵਾਨ ਆ, ਜਿਹੜਾ ਪੰਜਾਬ ਦਾ ਕਿਸਾਨ ਆ, ਉਹ ਮਿਹਨਤੀ ਕਿਸਾਨ ਆ।
ਇਹ ਪੰਜਾਬ ਦਾ ਜਿਹੜਾ ਹੱਡ ਆ, ਪੰਜਾਬ ਦਾ ਜੰਮਿਆ ਬੰਦਾ ਹੈ, ਉਹ ਹੱਡ ਭੰਨਵੀਂ ਮਿਹਨਤ ਕਰਦਾ ਹੈ।
ਹੂੰ
ਇਸ ਕਰਕੇ ਅਸੀਂ ਉਹਦੀ ਮਿਹਨਤ ਕਰਨ ਲਈ ਰੋਜ਼ਗਾਰ ਪੈਦਾ ਕਰਾਂਗੇ, ਨਾ ਕਿ ਉਹਨੂੰ ਮੁਫਤ ਦਾਲ ਰੋਟੀ ਦੇਵਾਂਗੇ।
ਹੂੰ
ਇਹੋ ਜਿਹਾ ਸਾਡੀ ਪਾਰਟੀ ਨੂੰ ਨਾ ਵਾਅਦਾ ਪਹਿਲਾਂ ਕੀਤਾ ਗਿਆ, ਨਾ ਸਾਡੀ ਇਹ ਸੋਚ ਹੈਗੀ ਹੈ, ਸਟ੍ਰੈਟਜੀ ਹੈਗੀ ਹੈ ਤੇ ਨਾ ਅੱਗੇ ਤੇ ਕਦੀ ਹੋਵੇਗੀ। ਅਸੀਂ ਪੰਜਾਬ ਦੇ ਵਿੱਦਿਅਕ ਢਾਂਚੇ ਤੇ ਕੰਮ ਕਰਾਂਗੇ, ਪੰਜਾਬ ਦੇ ਰੋਜ਼ਗਾਰ ਤੇ ਕੰਮ ਕਰਾਂਗੇ ਵੀ ਪੰਜਾਬ ਦਾ ਨੌਜਵਾਨ ਮਿਹਨਤ ਕਰਕੇ ਇੰਨੀ ਜੋਗਾ ਹੋ ਸਕੇ ਵੀ ਉਹ ਆਪਣਾ ਘਰ ਪਰਿਵਾਰ ਪਾਲ ਸਕੇ।
ਮੌਜੂਦਾ ਸੱਤਾਧਾਰੀ ਧਿਰ ਆਮ ਆਦਮੀ ਪਾਰਟੀ ਦੇ ਵੱਲੋਂ ਸੱਤਾ ਵਿੱਚ ਆਉਣ ਤੋਂ ਪਹਿਲਾਂ ਬੰਦੀ ਸਿੰਘਾਂ ਦੀ ਰਿਹਾਈ ਦੇ ਨਾਲ-ਨਾਲ ਸਿੱਖਾਂ ਦੀਆਂ ਪ੍ਰਮੁੱਖ ਮੰਗਾਂ ਦਾ ਹੱਲ ਲੱਭਣ ਵਾਸਤੇ ਵੱਡੇ ਐਲਾਨ ਕੀਤੇ ਗਏ ਸੀ। ਕੀ ਲੱਗਦਾ ਕਿ ਸੱਤਾ ਆਉਂਦੇ ਸਾਰ ਉਹਨਾਂ ਬੰਦੀ ਸਿੰਘਾਂ ਦੀ ਰਿਹਾਈ ਦੇ ਨਾਲ-ਨਾਲ ਸਿੱਖਾਂ ਦੀਆਂ ਪ੍ਰਮੁੱਖ ਮੰਗਾਂ ਅਣਗੌਲਿਆਂ ਕਿਉਂ ਹੋ ਜਾਂਦੀਆਂ ਜਦੋਂ ਕੁਰਸੀ ਪ੍ਰਾਪਤ ਹੋ ਜਾਂਦੀ ਆ?
ਬਿਲਕੁਲ ਜੀ, ਵੇਖੋ ਜਦੋਂ ਆਪਾਂ ਕਿਸੇ ਮਕਸਦ ਲਈ ਕੰਮ ਕਰਦੇ ਆ ਨਾ, ਵੀ ਆਪਾਂ ਕਿਸੇ ਨੂੰ ਜਾਣ ਕੇ ਝੂਠੇ ਲਾਰੇ ਲਾਉਂਦੇ ਆ ਵੀ ਤੈਨੂੰ ਆਹ ਕਰ ਦਾਂਗੇ, ਉਹ ਕਰ ਦਾਂਗੇ, ਉਹ ਉਹਨਾਂ ਦਾ ਮਕਸਦ ਕੀ ਸੀ ਵੀ ਕੁਰਸੀ ਤੇ ਕਾਮਯਾਬ ਹੋਣਾ।
ਹੂੰ
ਜਦੋਂ ਆਪਾਂ ਉਸ ਮਕਸਦ ਨਾਲ ਕੰਮ ਕਰਾਂਗੇ ਤੇ ਉਹ ਸਾਡਾ ਮਕਸਦ ਪੂਰਾ ਹੋਇਆ ਤੇ ਸਾਰੇ ਵਾਅਦੇ ਸਾਰਾ ਕੁਝ ਖਤਮ। ਹੁਣ ਉਹਨਾਂ ਦਾ ਮਕਸਦ ਸੀ, ਉਹਨਾਂ ਨੇ ਵਾਅਦੇ ਕੀਤੇ, ਉਹਨਾਂ ਨੇ ਹਰ ਮੋਰਚੇ ਦੇ ਵਿੱਚ ਹਾਜ਼ਰੀ ਭਰੀ, ਆ ਕੇ ਥੱਲੇ ਭੁੰਜੇ ਚੌਂਕੜੀ ਵੀ ਮਾਰੀ ਭਗਵੰਤ ਮਾਨ ਨੇ, ਪਰ ਜਦੋਂ ਸੱਤਾ ਤੇ ਕਾਮਯਾਬ ਹੋਏ ਉਹਨਾਂ ਦਾ ਜਿਹੜਾ ਮਕਸਦ ਸੀ ਉਹ ਪੂਰਾ ਹੋਇਆ ਤੇ ਸਾਰਾ ਕੁਝ ਭੁੱਲ ਗਏ। ਸਾਡਾ ਮਕਸਦ ਕੀ ਆ? ਪੰਜਾਬ ਦੇ ਵਿੱਚ ਭਾਈ ਅਮ੍ਰਿਤਪਾਲ ਆਇਆ ਕੋਈ ਕੁਰਸੀ ਤੇ ਜਾਂ ਲੋਕਾਂ ਤੇ ਰਾਜ ਕਰਨ ਲਈ ਜਾਂ ਤਖਤ ਤੇ ਬਹਿਣ ਲਈ ਅਸੀਂ ਅਕਾਲੀ ਦਲ ਵਾਰਸ ਪੰਜਾਬ ਦੇ ਨਹੀਂ ਬਣਾਇਆ। ਅਸੀਂ ਸਾਡਾ ਮਕਸਦ ਇਹ ਆ ਵੀ ਲੋਕ ਭਲਾਈ ਦੇ ਕੰਮ ਕਰਨੇ, ਵਾਕਿਆ ਜਿਹੜੇ ਮੁੱਦੇ ਆ ਕੋਈ ਪੰਜਾਬ ਦੇ, ਕੋਈ ਪੰਥ ਪ੍ਰਸਤ ਮੁੱਦੇ ਆ, ਬੰਦੀ ਸਿੰਘਾਂ ਦੇ ਮੁੱਦੇ ਆ, ਉਹਨਾਂ ਦਾ ਹੱਲ ਕਰਨਾ, ਨਾ ਕਿ ਇਹ ਮਕਸਦ ਹੈ ਵੀ ਪੰਜਾਬ ਦੀ ਕੁਰਸੀ ਤੇ ਮੁੱਖ ਮੰਤਰੀ ਦੇ ਤਖਤ ਤੇ ਕਾਮਯਾਬ ਹੋਣਾ, ਇਹ ਮਕਸਦ ਨਹੀਂ ਹੈ।
ਹੂੰ
ਜੇ ਅਸੀਂ ਵੀ ਇਹ ਮਕਸਦ ਰੱਖ ਕੇ ਚੱਲਾਂਗੇ ਤੇ ਫਿਰ ਤੇ ਸਾਰੇ ਵਾਅਦੇ ਉਸੇ ਵੇਲੇ ਖਤਮ ਹੋ ਜਾਣੇ ਜਦੋਂ ਉਹ ਕੁਰਸੀ ਮਿਲ ਗਈ।
ਹੂੰ
ਇਸ ਕਰਕੇ ਸਾਡੀ ਪਾਰਟੀ ਦਾ ਲੀਡਰ ਉਹ ਆ ਜਿਹਨੇ ਬਿਨਾਂ ਕਿਸੇ ਤਾਕਤ ਦੇ, ਬਿਨਾਂ ਕਿਸੇ ਕੁਰਸੀ ਦੇ ਆ ਕੇ ਪੰਜਾਬ ਦੇ ਵਿੱਚ ਕੰਮ ਕੀਤਾ, ਨਸ਼ਿਆਂ ਦੀ ਚੱਲ ਰਹੀ ਲਹਿਰ ਨੂੰ ਠੱਲ ਪਾਈ, ਉਹਨੇ ਪੰਜਾਬ ਦੀ ਨੌਜਵਾਨੀ ਨੂੰ ਨਸ਼ਿਆਂ ਦੀ ਦਲਦਲ ਦੇ ਵਿੱਚੋਂ ਕੱਢਿਆ। ਤੇ ਅੱਜ ਵਾਲੇ ਲੀਡਰ ਕੀ ਕਰਦੇ ਆ? ਇਹ ਝੂਠੇ ਵਾਅਦੇ ਕਰਦੇ ਆ ਵੀ ਸਾਨੂੰ ਕੁਰਸੀ ਤੇ ਕਾਮਯਾਬ ਕਰੋ, ਅਸੀਂ ਫਿਰ ਪੰਜਾਬ ਦੀ ਭਲਾਈ ਕਰਾਂਗੇ। ਤੇ ਸਾਡੇ ਲੀਡਰ ਨੇ ਕੀ ਕੀਤਾ? ਉਹਨੇ ਕਿਹਾ ਵੀ ਬਿਨਾਂ ਕੁਰਸੀ ਤੋਂ ਉਹਨੇ ਬਿਨਾਂ ਹੀ ਪੰਜਾਬ ਦੀ ਭਲਾਈ ਦੇ ਕੰਮ ਕੀਤੇ, ਉਹ ਇਹਨਾਂ ਨੂੰ ਚੁਭੇ ਜਿਹੜੇ ਪੰਜਾਬ ਦੀ ਭਲਾਈ ਦੇ ਵਾਅਦੇ ਕਰਕੇ ਕੁਰਸੀਆਂ ਤੇ ਕਾਮਯਾਬ ਹੋਏ ਸੀ।
ਹੂੰ
ਇਸ ਕਰਕੇ ਸਾਡੀ ਸਿਆਸਤ ਤੇ ਇਹਨਾਂ ਦੀ ਸਿਆਸਤ 'ਚ ਬਹੁਤ ਫਰਕ ਹੈ।
ਤੁਹਾਡੀ ਪਾਰਟੀ ਦਾ ਕਿਸੇ ਸਿਆਸੀ ਪਾਰਟੀ ਦੇ ਨਾਲ, ਸਿਆਸੀ ਧਿਰ ਦੇ ਨਾਲ ਕੋਈ ਮਤਭੇਦ ਵੀ ਹੈ?
ਜਿਹੜੀਆਂ ਵੇਖੋ, ਜੇ ਮਤਭੇਦ ਨਾ ਹੁੰਦੇ ਸਿਆਸੀ ਧਿਰਾਂ ਦੇ ਨਾਲ, ਜੇ ਮਤਭੇਦ ਨਾ ਹੁੰਦੇ ਤੇ ਅਸੀਂ ਸਿਆਸਤ 'ਚ ਆਉਣਾ ਹੀ ਨਹੀਂ ਸੀ।
ਹੂੰ ਹੂੰ
ਜੇ ਇਹ ਸਿਆਸੀ ਧਿਰਾਂ ਆਪਣਾ ਜਿਹੜਾ ਫਰਜ਼ ਪੂਰਾ ਨਿਭਾਉਂਦੀਆਂ ਪੰਜਾਬ ਪ੍ਰਤੀ, ਤੇ ਸਾਨੂੰ ਸਿਆਸਤੀ ਆਪਣੀ ਸਿਆਸੀ ਧਿਰ ਨਵੀਂ ਖੜੀ ਕਰਨ ਦੀ ਲੋੜ ਹੀ ਕਿਉਂ ਨਹੀਂ ਸੀ ਪੈਣੀ।
ਕੀ ਅਕਾਲੀ ਦਲ ਉਹਨਾਂ ਚੀਜ਼ਾਂ ਤੇ ਖਰਾ ਨਹੀਂ ਉਤਰ ਸਕਿਆ ਜਿਹੜੀਆਂ ਚੀਜ਼ਾਂ ਨੂੰ ਲੈ ਕੇ ਅਕਾਲੀ ਦਲ ਹੋਂਦ ਵਿੱਚ ਆਇਆ ਸੀ?
ਅਕਾਲੀ ਦਲ ਵੇਖੋ, ਅਕਾਲੀ ਦਲ ਅਕਾਲੀ ਦਲ ਹੀ ਨਹੀਂ ਰਿਹਾ। ਸਭ ਤੋਂ ਵੱਡੀ ਗੱਲ ਇਹ ਵੀ ਅਕਾਲੀ ਦਲ ਅਕਾਲੀ ਦਲ ਹੀ ਨਹੀਂ ਰਿਹਾ, ਉਹ ਬਾਦਲ ਦਲ ਬਣ ਗਿਆ।
ਹੂੰ
ਤੇ ਉਹਨਾਂ ਚੀਜ਼ਾਂ ਤੇ ਖਰਾ ਤੇ ਤਾਂ ਉਤਰੂਗਾ ਨਾ ਜੇ ਉਹ ਅਕਾਲੀ ਦਲ ਰਹੂਗਾ। ਉਹ ਤੇ ਗੈਂਗਸਟਰ ਦਲ ਬਣ ਗਿਆ, ਉਹ ਤੇ ਪੰਜਾਬ ਦਾ ਜਿਹੜਾ ਆਪਣੇ ਨਸ਼ਾ ਤਸਕਰ ਦਲ ਬਣ ਗਿਆ, ਉਹ ਤੇ ਬਿਲਡਰਵਾਦੀ ਦਲ ਬਣ ਗਿਆ, ਉਹ ਤੇ ਠੇਕੇਦਾਰ ਦਲ ਬਣ ਗਿਆ, ਉਹ ਤੇ
ਹੂੰ ਲੱਗ ਲੱਗਦਾ ਨਹੀਂ ਕਿ ਮੁਆਫੀਨਾਮੇ ਤੋਂ ਬਾਅਦ ਕਿਤੇ ਨਾ ਕਿਤੇ ਸੁਖਬੀਰ ਸਿੰਘ ਬਾਦਲ ਦੇ ਬਿਆਨਾਂ ਦੇ ਵਿੱਚ ਜਾਂ ਸੋਚ ਦੇ ਵਿੱਚ ਤਬਦੀਲੀ ਆਈ ਨਜ਼ਰ ਆਉਂਦੀ ਹੈ? ਕਿਉਂਕਿ ਉਸੇ ਧਰਤੀ ਤੇ ਕਹਿੰਦੇ ਨੇ ਕਿ ਇਸੇ ਜਗ੍ਹਾ ਤੇ ਜਿਹੜਾ ਸਿੰਘਾਂ ਨੇ ਬਦਾਵਾ ਪੜਵਾਇਆ ਸੀ, ਗੁਰੂ ਦੇ ਦਰ ਚਰਨਾਂ ਨਾਲ ਲੱਗੇ ਸੀ, ਤੇ ਇਸੇ ਤੋਂ ਬਾਅਦ ਮੈਂ ਵੀ ਪੰਥ ਨੂੰ ਬੇਨਤੀ ਕਰਦਾ ਕਿ ਮੈਂ ਵੀ ਪੰਥ ਦਾ ਤੇ ਪੰਥ ਵਾਸਤੇ ਸਮਾਂ ਤੇ ਸ਼ਹੀਦੀ ਵੀ ਦੇ ਦੂੰਗਾ।
ਵੇਖੋ ਜੀ, ਜਿਹੜੇ ਉਹਨੇ ਗੁਨਾਹ ਕੀਤੇ ਆ ਨਾ, ਉਹ ਗੁਨਾਹ ਬਖਸ਼ਣ ਯੋਗ ਨਹੀਂ ਆ, ਤੇ ਉਹ ਬਖਸ਼ੇ ਵੀ ਉਦੋਂ ਜਾਂਦੇ ਜਦੋਂ ਬੰਦਾ ਅੰਦਰੋਂ ਵਾਕਿਆ ਹੀ ਉਹ ਉਹਨਾਂ ਨੂੰ ਕਬੂਲ ਕਰਦਾ।
ਹੂੰ
ਉਹ ਤਾਂ ਕਹਿੰਦਾ ਵੀ ਮੇਰਾ ਕੋਈ ਕਸੂਰ ਨਹੀਂ ਸੀ, ਉਹਨੇ ਇਹ ਬਿਆਨ ਦਿੱਤਾ ਵੀ ਮੇਰਾ ਕੋਈ ਕਸੂਰ ਨਹੀਂ ਸੀ, ਮੈਂ ਤੇ ਉੱਥੇ ਹੈ ਵੀ ਨਹੀਂ ਸੀ ਮੌਜੂਦ, ਪਰ ਮੈਂ ਫਿਰ ਵੀ ਆਪਣੀ ਝੋਲੀ ਗੁਨਾਹ ਪਵਾਏ।
ਹੂੰ
ਮਤਲਬ ਕਿ ਬੰਦਾ ਕਹਿ ਰਿਹਾ ਵੀ ਮੈਂ ਬੇਕਸੂਰ ਆ, ਮੇਰੇ ਤੇ ਧੱਕੇ ਨਾਲ ਇਲਜ਼ਾਮ ਲਾਏ ਗਏ। ਹੁਣ ਹਰ ਕਿਸੇ ਬੰਦੇ ਨੂੰ ਪਤਾ ਵੀ ਅਕਾਲੀ ਦਲ ਨੇ ਆਪਾਂ ਉੱਨੀ ਸੌ ਅਠੱਤਰ ਤੋਂ ਲੈ ਕੇ ਚੱਲ ਜਾਈਏ ਤੇ ਅੱਜ ਤੱਕ ਪੰਥ ਨਾਲ ਧਰੋਹ ਕਮਾਇਆ ਹੈ, ਤੇ ਇਸ ਕਰਕੇ ਉਹ ਪੰਥ ਪ੍ਰਸਤ ਤੇ ਬੰਦਾ ਉਦੋਂ ਹੋਊਗਾ ਜਦੋਂ ਵਾਕਿਆ ਹੀ ਉਹ ਆਪਣੇ ਗੁਨਾਹਾਂ ਨੂੰ ਤੇ ਜਿਹੜੇ ਉਹਨੇ ਗੁਨਾਹ ਕੀਤੇ ਆ, ਉਹਨੇ ਗੋਲੀकांਡ ਕਰਾਇਆ, ਉਹਨੇ ਬਰਗਾੜੀ ਆਪਣਾ ਬੇਅਦਬੀਆਂ ਕਰਾਈਆਂ, ਉਹਨੇ ਉਹਨਾਂ ਬੰਦਿਆਂ ਨੂੰ ਜਿਨ੍ਹਾਂ ਨੇ ਸਿੱਖਾਂ ਦੀਆਂ ਧੀਆਂ ਭੈਣਾਂ ਦੇ ਨਾਲ ਬਲਾਤਕਾਰ ਕੀਤੇ, ਸੁਮੇਧ ਸੈਣੀ ਵਰਗਿਆਂ ਨੂੰ ਪੁਲਿਸ ਮੁਖੀ ਲਾਇਆ, ਉਹਨਾਂ ਨੇ ਜਥੇਦਾਰ ਗੁਰਦੇਵ ਸਿੰਘ ਕੌਂਕੇ ਦੇ ਕਾਤਲ, ਜਸਵੰਤ ਸਿੰਘ ਖਾਲੜਾ ਦੇ ਕਾਤਲ ਆਪਣੇ ਸਵਰਨ ਘੋਟਣੇ ਵਰਗੇ ਬੰਦਿਆਂ ਨੂੰ ਬਚਾਇਆ, ਉਹਨਾਂ ਦੇ ਕੇਸਾਂ ਦੀ ਪੈਰਵਾਈ ਕੀਤੀ, ਉਹਨੇ ਗੁਰਬਚਨ ਨਰਕਧਾਰੀ ਨੂੰ ਪੰਜਾਬ ਦੇ ਵਿੱਚੋਂ ਬਾਹਰ ਕੱਢਿਆ, ਕਰਨਾਲ ਦੇ ਵਿੱਚ ਉਹਦਾ ਕੇਸ ਜਿਹੜਾ ਉਹ ਆਪਣੇ ਉਹਦੇ ਵਕੀਲਾਂ ਨੇ ਉਹਨਾਂ ਨੂੰ ਬਰੀ ਕਰਾਇਆ, ਰਿਹਾ ਕਰਾਇਆ।
ਹੂੰ
ਇਹ ਅਕਾਲੀ ਦਲ ਦੇ ਕਰਨ ਵਾਲੇ ਕੰਮ ਥੋੜ੍ਹਾ, ਇਹ ਇੱਕ ਬਾਦਲ ਦਲ ਦੇ, ਇੱਕ ਗੈਂਗਸਟਰ ਦਲ ਦੇ, ਇੱਕ ਇਹਨਾਂ ਬੰਦਿਆਂ ਦੇ ਕਰਨ ਵਾਲੇ ਕੰਮ ਸੀ।
ਹੂੰ
ਮੁੜ ਕੇ ਰਾਮ ਰਹੀਮ ਨੂੰ ਉਹਨੇ ਝੂਠੀ ਮਾਫੀ ਦਵਾਈ ਜਿਹੜੀ ਉਹਨੇ ਮੰਗੀ ਵੀ ਨਹੀਂ।
ਹੂੰ
ਕਿਹੜੀ ਕਿਹੜੀ ਇਹਦੀ ਇਹੋ ਜਿਹੀ ਅਸੀਂ ਕੰਮ ਕਾਰਜ ਕਰਾਈਆਂ ਜਿੱਥੇ ਹਰ ਜਗ੍ਹਾ ਅਕਾਲ ਤਖਤ ਸਾਹਿਬ ਤੋਂ ਭਗੌੜਾ ਰਿਹਾ, ਪੰਥ ਤੋਂ ਭਗੌੜਾ ਰਿਹਾ। ਤੇ ਦੂਜੀ ਗੱਲ, ਅੱਜ ਉਹ ਕਹਿੰਦਾ ਵੀ ਮੈਂ ਇੱਕ ਫਿਰ ਮੈਨੂੰ ਪੰਥ ਬਖਸ਼ ਲੇ, ਮੈਨੂੰ ਪੰਥ ਪ੍ਰਵਾਨ ਕਰ ਲੇ। ਇਹਨੂੰ ਬੰਦਾ ਪੁੱਛੇ ਵੀ ਉੱਨੀ ਸੌ ਛਿਆਨਵੇਂ ਦੇ ਵਿੱਚ ਤੁਸੀਂ ਪੰਥ ਤੋਂ ਆਕੀ ਹੋ ਗਏ, ਤੁਸੀਂ ਕਿਹਾ ਵੀ ਸਾਡੀ ਪਾਰਟੀ ਪੰਥਕ ਨਹੀਂ, ਇੱਕ ਪੰਜਾਬੀ ਪਾਰਟੀ ਹੈ। ਜਦ ਤੁਸੀਂ ਆਪ ਹੀ ਆਕੀ ਹੋ ਆਕੀ ਹੋ ਗਏ, ਐਲਾਨ ਹੀ ਕਰਤਾ, ਤੇ ਫਿਰ ਤੁਹਾਨੂੰ ਅੱਜ ਪੰਥ ਕਿਹੜੇ ਤਰੀਕੇ ਨਾਲ ਬਖਸ਼ ਲਵੇ?
ਹੂੰ
ਵੀ ਆਪ ਹੀ ਤੇ ਆਕੀ ਆਕੀ ਹੋਏ ਜਦੋਂ ਇਹਨਾਂ ਨੇ ਪੰਥ ਦਾ ਕੋਈ ਕੰਮ ਹੀ ਨਹੀਂ ਕੀਤਾ, ਬਾਅਦ ਦੇ ਵਿੱਚ ਇਹਨਾਂ ਨੇ ਐਲਾਨ ਕਰਤਾ। ਤੇ ਬਾਅਦ ਦੇ ਵਿੱਚ ਜਦੋਂ ਇਹਨਾਂ ਦੀ ਉੱਨੀ ਸੌ ਸਤਾਨਵੇਂ ਦੇ ਵਿੱਚ ਸਰਕਾਰ ਬਣੀ, ਉਸ ਤੋਂ ਬਾਅਦ ਇਹਨਾਂ ਨੇ ਜਿਹੜੇ ਜਿਨ੍ਹਾਂ ਨੇ ਸਿੱਖਾਂ ਦੀ ਨਸਲਕੁਸ਼ੀ ਕੀਤੀ, ਸਿੱਖਾਂ ਦਾ ਜਿਨ੍ਹਾਂ ਨੇ ਘਾਣ ਕੀਤਾ, ਉਹਨਾਂ ਬੰਦਿਆਂ ਨੂੰ ਇਹਨਾਂ ਵੱਡੇ ਅਹੁਦੇਦਾਰੀਆਂ ਦਿੱਤੀਆਂ।
ਤੁਹਾਡੀ ਪਾਰਟੀ ਦੇ ਨਾਲ ਜੁੜਦਾ ਹੋਇਆ ਸਵਾਲ ਆ, ਬਹੁਤ ਸਾਰੇ ਲੋਕਾਂ ਦੇ ਸਵਾਲ ਉਸੇ ਦਿਨ ਤੋਂ ਕੀਤੇ ਜਾ ਰਹੇ ਆ ਜਦੋਂ ਇੱਕ ਤੁਸੀਂ ਧਾਰਮਿਕ ਤੋਂ ਸਿਆਸਤਦਾਨ ਬਣ ਚੁੱਕੇ ਹੋ, ਸਿਆਸੀ ਪਾਰਟੀ ਦਾ ਆਗਾਜ਼ ਕਰ ਚੁੱਕੇ ਹੋ। ਲੋਕ ਜਾਣਨਾ ਚਾਹੁੰਦੇ ਕਿ ਭਾਈ ਅਮ੍ਰਿਤਪਾਲ ਸਿੰਘ ਨੇ ਵਿਦੇਸ਼ ਤੋਂ ਪੰਜਾਬ ਦੇ ਵਿੱਚ ਆ ਕੇ ਖਾਲਿਸਤਾਨ ਦੀ ਗੱਲ ਕੀਤੀ, ਵੱਖਰੇ ਰਾਜ ਦੀ ਗੱਲ ਕੀਤੀ, ਕਿ ਇਹਨਾਂ ਚੀਜ਼ਾਂ ਤੇ ਭਾਈ ਅਮ੍ਰਿਤਪਾਲ ਸਿੰਘ ਦੀ ਪਾਰਟੀ ਅੱਜ ਵੀ ਕਾਇਮ ਆ?
ਦੇਖੋ ਜੀ, ਸਾਡੀ ਪਾਰਟੀ ਉਸੇ ਤਰ੍ਹਾਂ ਹੀ ਕਾਇਮ ਹੈ ਜਿਵੇਂ ਦੁਨੀਆ ਭਰ ਦੇ ਵਿੱਚ ਵਸਦਾ ਸਿੱਖ ਦੋ ਟਾਈਮ ਅਰਦਾਸ ਕਰਦਾ ਤੇ ਬਾਅਦ ਚ ਦੋਹਰਾ ਪੜ੍ਹਦਾ ਵੀ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਈ, ਹਰ ਇੱਕ ਸਿੱਖ ਕਾਇਮ ਆ।
ਹੂੰ
ਉਸੇ ਤਰ੍ਹਾਂ ਅਕਾਲੀ ਦਲ ਵਾਰਸ ਪੰਜਾਬ ਦੇ ਵੀ ਉਸ ਰਾਜ ਭਾਗ ਲਈ ਕਾਇਮ ਆ, ਜਿਹੜਾ ਰਾਜ ਭਾਗ ਗੁਰਬਾਣੀ ਕਹਿੰਦੀ ਆ ਵੀ ਅਬ ਮੋਹਿ ਖੂਬ ਵਤਨ ਗਹਿ ਪਾਈ, ਊਹਾਂ ਖੈਰ ਸਦਾ ਮੇਰੇ ਭਾਈ।
ਅਸੀਂ ਉਸ ਵਤਨ ਦੇ ਹਾਮੀ ਆ ਵੀ ਜਿੱਥੇ ਸਾਰੇ ਸਭ ਸੁਖਾਲੀ ਮੁੱਠੀਆਂ, ਇਹੋ ਆ ਹਲੀਮੀ ਰਾਜ ਜੀਓ, ਜਿੱਥੇ ਹਿੰਦੂ ਵੀ ਸੁਖੀ ਵਸਦਾ, ਜਿੱਥੇ ਮਸਜਿਦਾਂ ਨਹੀਂ ਢਾਈਆਂ ਜਾਂਦੀਆਂ, ਜਿੱਥੇ ਮੰਦਰ ਨਹੀਂ ਢਾਏ ਜਾਂਦੇ, ਜਿੱਥੇ ਗੁਰਦੁਆਰਿਆਂ ਤੇ ਬੰਬਬਾਰੀ ਨਹੀਂ ਹੁੰਦੀ।
ਹੂੰ
ਅਸੀਂ ਸਿਆਸਤ ਦੀ ਜਿਹੜੀ ਇੱਕ ਧਿਰ ਖੜੀ ਕੀਤੀ, ਇਹ ਉਸੇ ਤਰ੍ਹਾਂ ਦਾ ਰਾਜ ਕਾਇਮ ਕਰਨ ਲਈ ਖੜੀ ਕੀਤੀ ਆ, ਜਿਹੜਾ ਸਿਧਾਂਤ ਸਾਨੂੰ ਦਸਵੇਂ ਪਾਤਸ਼ਾਹ ਨੇ ਦਿੱਤਾ ਵੀ ਹਮਕੋ ਹਮਾਰਾ ਖੂਬ ਤੁਮਕੋ ਤੁਮਾਰਾ ਖੂਬ, ਜਿੱਥੇ ਕਿਸੇ ਨਾਲ ਕੋਈ ਧੱਕੇਸ਼ਾਹੀ ਨਹੀਂ ਹੋਊਗੀ, ਜਿੱਥੇ ਕਿਸੇ ਦੇ ਧਾਰਮਿਕ ਗ੍ਰੰਥ ਦੀ ਬੇਅਦਬੀ ਨਹੀਂ ਹੋਊਗੀ। ਜਦੋਂ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਇੱਕ ਕੋਈ ਆਪਣੀ ਸਿਆਸੀ ਧਿਰ ਤੇ ਕਾਮਯਾਬ ਹੁੰਦੇ ਆ ਤੇ ਇਹੋ ਜਿਹਾ ਰਾਜ ਅਸੀਂ ਸਿਰਜਾਂਗੇ। ਵੇਖੋ ਖਾਲਿਸਤਾਨ ਦੇ ਅਰਥ ਕੀ ਆ ਵੀ ਜਿੱਥੇ ਖਾਲਸ ਪਿਓਰ, ਜਿੱਥੇ ਸਾਰਿਆਂ ਲੋਕਾਂ ਨੂੰ ਨਿਆਂ ਮਿਲਦਾ ਹੈ, ਵੀ ਉਹ ਭਾਵੇਂ ਸਿੱਖ ਸਥਾਨ ਕਹਿ ਲਓ, ਭਾਵੇਂ ਪੰਜਾਬ ਸਥਾਨ ਕਹਿ ਲਓ, ਭਾਵੇਂ ਜਿਹੜਾ ਮਰਜ਼ੀ ਪੰਜਾਬ ਸਥਾਨ ਜੋ ਮਰਜ਼ੀ ਕਹਿ ਲਓ, ਉਹਨੂੰ ਜਿਹੜਾ ਮਰਜ਼ੀ ਨਾਂ ਦੇ ਦਿਓ, ਵੀ ਖਾਲਿਸਤਾਨ ਕੋਈ ਜਿੱਦਾਂ ਦਾ ਹੋਊਗਾ ਇੱਕ ਟੈਬੂ ਬਣਾਇਆ ਗਿਆ, ਉਹ ਚੀਜ਼ ਨਹੀਂ ਵੀ ਉੱਥੇ ਕੋਈ ਗੋਲੀਬਾਰੀ ਹੋਣੀ ਆ।
ਹੂੰ
ਉਹ ਅਸੀਂ ਉਹ ਚੀਜ਼ ਆ ਵੀ ਜਿਹੜਾ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕਾਇਮ ਕਰਕੇ ਵਿਖਾਇਆ, ਜਿਹਦੇ ਰਾਜ ਦੇ ਵਿੱਚ ਨਾ ਤੇ ਕਿਸੇ ਧਾਰਮਿਕ ਗ੍ਰੰਥ ਦੀ ਬੇਅਦਬੀ ਹੋਈ, ਨਾ ਉੱਥੇ ਕਿਸੇ ਨੇ ਨਜਾਇਜ਼ ਜੇਲ੍ਹਾਂ ਕੱਟੀਆਂ, ਬੰਦੀ ਸਿੰਘ ਹੈਗੇ ਸੀ, ਨਾ ਹੀ ਉੱਥੇ ਕਿਸੇ ਮੰਦਰ ਨੂੰ ਢਾਇਆ ਗਿਆ, ਨਾ ਹੀ ਮਸਜਿਦਾਂ ਨੂੰ ਢਾਇਆ ਗਿਆ।
ਹੂੰ
ਅਸੀਂ ਜਿਹੜੀ ਸਿਆਸੀ ਧਿਰ ਇੱਕ ਖੜੀ ਕੀਤੀ ਹੈ ਨਾ, ਵੇਖੋ ਅੱਜ ਲੋਕੀ ਕਹਿੰਦੇ ਆ ਵੀ ਜਿਹੜੇ ਰੌਲਾ ਪਾਉਂਦੇ ਖਾਲਿਸਤਾਨ ਦੇ ਨਾਂ ਤੇ, ਇੱਕ ਬੰਦੇ ਹੁੰਦੇ ਆ ਜਦੋਂ ਕੋਈ ਘਰ ਬਣਾਉਣਾ ਹੋਵੇ ਨਾ, ਕਈ ਬੰਦੇ ਵੀਡੀਓ ਪਾਉਂਦੇ ਆ ਵੀ ਮੈਂ ਘਰ ਬਣਾਉਣਾ, ਉਹ ਕਰਨਾ, ਉਹ ਸਾਰਾ ਕੁਝ ਉਸ ਨਾਂ ਤੇ ਰੋਟੀਆਂ ਵੀ ਸੇਕਦੇ ਆ ਤੇ ਉਹ ਬਾਅਦ ਦੇ ਵਿੱਚ ਘਰ ਵੀ ਨਹੀਂ ਬਣਾਉਂਦੇ। ਤੇ ਕੁਝ ਬੰਦੇ ਹੁੰਦੇ ਆ ਜਿਵੇਂ ਜਿਵੇਂ ਜਿਹੜਾ ਜਿਹੜਾ ਉਹਨਾਂ ਨੂੰ ਚਾਰਾ ਲੱਗਦਾ, ਉਹ ਪਹਿਲਾਂ ਸੀਮੈਂਟ ਬੱਜਰੀ ਇੱਟਾਂ ਸਟਾ ਲੈਂਦੇ ਆ। ਅਸੀਂ ਵੀ ਉਹ ਕੌਮੀ ਘਰ ਦੇ ਲਈ ਆਪਣਾ ਹੌਲੀ ਹੌਲੀ ਚਾਰਾ ਕਰ ਰਹੇ ਹਾਂ। ਦੋ ਹਜ਼ਾਰ ਸਤਾਈ ਦੇ ਵਿੱਚ ਉਸ ਕੌਮੀ ਘਰ ਦੇ ਮਹਿਲ ਦੀ ਪਹਿਲੀ ਲੈਂਟਰ ਪਾਵਾਂਗੇ, ਪਹਿਲੀ ਛੱਤ ਪਾਵਾਂਗੇ।
ਹੂੰ
ਉਸ ਤੋਂ ਬਾਅਦ ਅਸੀਂ ਉਹ ਚੀਜ਼ ਹੀ ਸਿਰਜਣੀ ਆ ਵੀ ਜਿਹਦੇ 'ਚ ਕਿਸੇ ਨਾਲ ਕੋਈ ਸਾਰੇ ਕਿਸੇ ਨਾਲ ਕੋਈ ਧੱਕਾ ਨਾ ਹੋਵੇ, ਸਾਰੇ ਸੁਖੀ ਹੋਣ, ਕਿਸੇ ਨਾਲ ਨਾ ਮੁਸਲਮਾਨ ਦੀ ਮਸਜਿਦ ਢਾਈ ਜਾਵੇ, ਨਾ ਹਿੰਦੂ ਦਾ ਮੰਦਰ ਢਾਇਆ ਜਾਵੇ, ਨਾ ਸਿੱਖਾਂ ਦੇ ਗੁਰੂ ਘਰ ਤੇ ਗੋਲੀਬਾਰੀ ਹੋਵੇ, ਨਾ ਕਿਸੇ ਧਾਰਮਿਕ ਗ੍ਰੰਥ ਤੇ ਬੇਅਦਬੀ ਹੋਵੇ।
ਹੂੰ
ਤੇ ਸਾਡੀ ਜਿਹੜੀ ਇਹ ਮੰਜ਼ਿਲ ਹੈ, ਰਾਹ ਵਾ, ਇਹ ਉਸੇ ਚੀਜ਼ ਵੱਲ ਨੂੰ ਹੀ ਰਾਹ ਵਾ। ਉਹਨੂੰ ਤੁਸੀਂ ਨਾਂ ਜਿਹੜਾ ਮਰਜ਼ੀ ਦੇ ਦਿਓ, ਭਾਵੇਂ ਖਾਲਿਸਤਾਨ ਦਾ ਨਾਂ ਦੇ ਦਿਓ, ਭਾਵੇਂ ਪੰਜਾਬਸਤਾਨ ਦਾ ਨਾਂ ਦੇ ਦਿਓ, ਭਾਵੇਂ ਸਿੱਖਸਤਾਨ ਦਾ ਨਾਂ ਦੇ ਦਿਓ।
ਹੂੰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਵੀ ਇਸੇ ਚੀਜ਼ ਦੀ ਗੱਲ ਲੰਬੇ ਸਮੇਂ ਤੋਂ ਕਰਦੇ ਆ ਰਹੇ ਨੇ। ਕੀ ਲੱਗਦਾ ਕਿ ਉਹਨਾਂ ਦੀ ਪਾਰਟੀ ਦੇ ਨਾਲ ਜਾਂ ਉਹਨਾਂ ਦੇ ਨੁਮਾਇੰਦਿਆਂ ਦੇ ਨਾਲ ਕੋਈ ਅਲਾਇੰਸ ਦੀ ਗੁੰਜਾਇਸ਼ ਰੱਖੀ ਜਾ ਸਕਦੀ ਹੈ?
ਵੇਖੋ ਜੀ, ਤੁਹਾਨੂੰ ਤਾਂ ਮੈਂ ਪਹਿਲਾਂ ਹੀ ਕਹਿ ਦਿੱਤਾ ਵੀ ਜਿਹੜਾ ਬੰਦਾ ਪੰਥ ਪ੍ਰਸਤ ਆ, ਪੰਜਾਬ ਪ੍ਰਸਤ ਆ, ਅਸੀਂ ਉਹਦੇ ਨਾਲ ਖੜੇ ਆ, ਅਸੀਂ ਉਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ, ਜਿਹੜਾ ਪੰਜਾਬ ਦੀ ਭਲਾਈ ਲਈ ਗੱਲ ਕਰਦਾ ਵਾ, ਉਹ ਭਾਵੇਂ ਸਿਮਰਨਜੀਤ ਸਿੰਘ ਮਾਨ ਹੋਵੇ ਜਾਂ ਕੋਈ ਹੋਰ ਹੋਵੇ, ਸਾਡਾ ਹਮੇਸ਼ਾ ਹੀ ਉਹਨਾਂ ਨੂੰ ਸਪੋਰਟ ਰਹੀ ਆ।
ਹੂੰ
ਜਿਹੜਾ ਦਿੱਲੀ ਤੋਂ ਨਹੀਂ ਚੱਲਦਾ, ਜਿਹੜਾ ਪੰਜਾਬ ਦੇ ਲੋਕਾਂ ਤੋਂ ਚੱਲਦਾ, ਜਿਹੜਾ ਪੰਜਾਬ ਨੂੰ ਪੰਜਾਬ ਪ੍ਰਥਮ ਹੈ, ਜਿਹੜਾ ਪੰਥ ਪ੍ਰਥਮ ਹੈ, ਇਸ ਕਰਕੇ ਉਹ ਕੋਈ ਵੀ ਬੰਦਾ ਹੋ ਸਕਦਾ।
ਹੂੰ ਮੈਸੇਜ ਕੀ ਹੈ ਤੁਹਾਡਾ?
ਸਾਡਾ ਮੈਸੇਜ ਇਹੋ ਹੀ ਆ ਵੀ ਇਹ ਜਿਹੜੀ ਪਾਰਟੀ ਆ, ਇਹ ਇੱਕ ਲੋਕਾਂ ਨੂੰ ਇਹੋ ਮੈਸੇਜ ਵੀ ਇੱਕ ਤੁਹਾਡੀ ਆਵਾਜ਼ ਸੀ, ਲੋਕ ਆਵਾਜ਼ ਕਰਕੇ ਅਕਾਲੀ ਦਲ ਵਾਰਸ ਪੰਜਾਬ ਦੇ ਹੋਂਦ 'ਚ ਆਇਆ, ਕਿਉਂਕਿ ਲੋਕਾਂ ਨੂੰ ਲੱਗਾ ਵੀ ਅਕਾਲੀ ਦਲ ਖਤਮ ਹੋ ਚੁੱਕਾ ਹੈ, ਲੋਕਾਂ ਨੂੰ ਲੱਗਾ ਵੀ ਪੰਜਾਬ ਦੀ ਖੇਤਰੀ ਪਾਰਟੀ ਕੋਈ ਨਹੀਂ, ਸਾਰੇ ਉਹ ਜਿਹੜੇ ਬੈਠੇ ਆ ਦਿੱਲੀ ਤੋਂ ਲਿਆ ਕੇ ਬਹਾਤੇ। ਤੇ ਅੱਜ ਜੇ ਮੁੱਖ ਮੰਤਰੀ ਆ ਪੰਜਾਬ ਦਾ, ਉਹ ਭਾਵੇਂ ਉਹਦੇ ਸਿਰ ਤੇ ਪੱਗ ਬੱਝੀ ਆ, ਪਰ ਉਹ ਆਪਣੀ ਮਰਜ਼ੀ ਦਾ ਕੋਈ ਪੰਜਾਬ ਦੀ ਭਲਾਈ ਦਾ ਕੰਮ ਨਹੀਂ ਕਰ ਸਕਦਾ, ਜੋ ਦਿੱਲੀ ਚਾਹੁੰਦੀ ਆ ਉਹ ਕਰਦੀ ਆ।
ਹੂੰ
ਇਸ ਕਰਕੇ ਜੇ ਲੋਕਾਂ ਦੀ ਹੁਕਮ ਨੂੰ, ਲੋਕਾਂ ਦੀ ਮੰਗ ਨੂੰ ਅਸੀਂ ਸਿਰ ਮੱਥੇ ਪ੍ਰਵਾਨ ਕੀਤਾ ਹੈ, ਤੇ ਲੋਕ ਹੁਣ ਵੱਧ ਚੜ੍ਹ ਕੇ ਸਾਡਾ ਸਾਥ ਦੇਣ, ਵੱਧ ਤੋਂ ਵੱਧ ਦੋ ਹਜ਼ਾਰ ਸਤਾਈ ਦੇ ਵਿੱਚ ਆਪਾਂ ਕਾਮਯਾਬ ਹੋਈਏ ਤੇ ਇੱਕ ਨਵੀਂ ਸਿਆਸਤ ਸਿਰਜੀਏ। ਤੇ ਅਸੀਂ ਕਿਸੇ ਚੀਜ਼ ਤੋਂ ਭਗੌੜੇ ਨਹੀਂ ਹੁੰਦੇ, ਕਿਉਂਕਿ ਸਿੱਖਾਂ ਦੀ ਜਿਹੜੀ ਮੰਜ਼ਿਲ ਆ ਉਹ ਸਾਰੇ ਹਰ ਇੱਕ ਸਿੱਖ ਜਾਣਦਾ ਹੈ, ਉਹ ਦੋ ਟਾਈਮ ਦੋਹਰਾ ਪੜ੍ਹਦਾ ਹੈ।
ਹੂੰ
ਤੇ ਅਸੀਂ ਉਸੇ ਰਾਹ ਤੇ ਹੀ ਇੱਕ ਇਹ ਮਹਿਲ ਦਾ ਪਹਿਲੀ ਛੱਤ ਜਿਹੜੀ ਸਿਰਜਣ ਜਾ ਰਹੇ ਹਾਂ ਦੋ ਹਜ਼ਾਰ ਸਤਾਈ ਦੇ ਵਿੱਚ। ਤੇ ਸਾਰੇ ਪੰਜਾਬ ਦੇ ਲੋਕਾਂ ਨੂੰ, ਭਾਵੇਂ ਉਹ ਕਿਸੇ ਵੀ ਧਰਮ ਦੇ ਨਾਲ, ਭਾਵੇਂ ਮੁਸਲਮਾਨ ਆ, ਭਾਵੇਂ ਹਿੰਦੂ ਆ, ਭਾਵੇਂ ਈਸਾਈ, ਬੋਧੀ, ਜੈਨੀ, ਜਿਹੜਾ ਮਰਜ਼ੀ ਆ, ਸਾਡੀ ਸਿਧਾਂਤ ਪਾਰਟੀ ਦਾ ਇਹ ਹੋਊਗਾ ਵੀ ਹਮਕੋ ਹਮਾਰਾ ਖੂਬ, ਤੁਮਕੋ ਤੁਮਾਰਾ ਖੂਬ। ਕਿਸੇ ਨਾਲ ਧੱਕੇਸ਼ਾਹੀ ਨਹੀਂ, ਕਿਸੇ ਨਾਲ ਅਨਿਆਂ ਨਹੀਂ, ਕਿਸੇ ਧਾਰਮਿਕ ਗ੍ਰੰਥ ਦੀ ਬੇਅਦਬੀ ਨਹੀਂ।
ਬਿਲਕੁਲ ਬਿਲਕੁਲ।
ਤੇ ਇਸ ਕਰਕੇ ਹਰ ਇੱਕ ਧਰਮ ਦੇ ਬੰਦੇ ਨੂੰ ਸਾਡਾ ਸਾਥ ਦੇਣਾ ਚਾਹੀਦਾ ਹੈ ਤੇ ਹਰ ਇੱਕ ਧਰਮ ਦੇ ਬੰਦੇ ਨੂੰ ਅਸੀਂ ਆਪਣੀ ਪਾਰਟੀ ਦੇ ਵਿੱਚ ਸਪੇਸ, ਜਗ੍ਹਾ ਦੇਵਾਂਗੇ।
ਇਨਕਲਾਬ ਹੋਏਗਾ ਲੋਕਾਂ ਵਾਸਤੇ।
ਇਨਕਲਾਬ ਹੋਏਗਾ ਬਿਲਕੁਲ ਜੀ ਲੋਕਾਂ ਵਾਸਤੇ। ਇਹ ਇੱਕ ਜਦੋਂ ਆਗਾਜ਼ ਹੋਇਆ ਪਾਰਟੀ ਦਾ ਨਾ, ਉਦੋਂ ਤੋਂ ਹੀ ਉਹ ਇਨਕਲਾਬ, ਉਹੋ ਹੀ ਇਨਕਲਾਬ ਹੈ ਜਦੋਂ ਉਹ ਦੀਪ ਸਿੱਧੂ ਕਹਿੰਦਾ ਹੁੰਦਾ ਸੀ ਵੀ ਬਾਬੇ ਨਾਨਕ ਨੇ ਪਾਂਧੇ ਦੀ ਪੱਤਰੀ ਤੇ ਇੱਕ ਓਂਕਾਰ ਵਾਹਤਾ ਸੀ, ਉਹ ਇੱਕ ਓਂਕਾਰ ਬਾਬੇ ਨਾਨਕ ਦੇ ਰਾਹ ਤੇ ਅਸੀਂ ਚੱਲਦੇ ਹਾਂ।
ਹੂੰ
ਮੁਕਤਸਰ ਮਾਘੀ ਤੋਂ ਉਹ ਆਗਾਜ਼ ਕੀਤਾ ਦੁਬਾਰਾ, ਤੇ ਇਹ ਲੋਕ ਸਮਝ ਚੁੱਕੇ ਇਸ ਗੱਲ ਨੂੰ।
ਹੂੰ ਬਿਲਕੁਲ। ਤਮਾਮ ਸਾਰੇ ਸਵਾਲਾਂ ਨੂੰ ਲੈ ਕੇ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਦੇ ਨਾਲ ਗੱਲਬਾਤ ਕਰਨ ਦਾ ਯਤਨ ਕੀਤਾ ਤਾਂ ਬਹੁਤ ਸਾਰੇ ਦਰਸ਼ਕਾਂ ਦੇ ਸਵਾਲ ਸੀ ਕਿ ਉਹਨਾਂ ਸਵਾਲਾਂ ਦੇ ਬਾਬਤ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਦੀ ਰਾਏ ਕਿਸ ਤਰੀਕੇ ਦੀ ਹੈ ਔਰ ਤਮਾਮ ਸਾਰੇ ਜਿਹੜੇ ਭਵਿੱਖ ਦੇ ਵਿੱਚ ਫੈਸਲੇ ਨੇ ਉਹ ਕਿਸ ਤਰੀਕੇ ਦੇ ਨਾਲ ਲਏ ਜਾ ਸਕਦੇ ਨੇ। ਅੱਗੇ ਵੀ ਕੋਸ਼ਿਸ਼ ਰਹੇਗੀ ਕਿ ਪੰਜਾਬ ਦੇ ਪੰਥ ਦੇ ਬਹੁਤ ਸਾਰੇ ਮੁੱਦਿਆਂ ਨੂੰ ਲੈ ਕੇ ਵੱਖ-ਵੱਖ ਵਿਸ਼ਿਆਂ ਦੇ ਬਾਬਤ ਤੁਹਾਡੇ ਦਰਮਿਆਨ ਗੱਲਬਾਤ ਲੈ ਕੇ ਹਾਜ਼ਰ ਹੋ ਸਕੀਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।